ਵਿਸ਼ਾ ਚੱਲ ਰਿਹਾ ਇਹ, ਇੱਥੇ ਦੀ ਬਹੁਤ ਦਿੱਕਤ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਆ ਤੁਸੀਂ ਅੱਜ ਇਸ ਰੋਡ ਤੇ ਹੀ ਖੜੇ ਆ, ਇਹ ਚੰਡੀਗੜ੍ਹ ਰੋਡ ਨੂੰ ਜਾ ਕੇ ਮਿਲਦੀ ਹੈ। ਇਹਦੇ ਨਾਲ ਹੀ ਆ ਸੜਕ ਤੁਸੀਂ ਮੁੜੋਗੇ ਤੇ ਮੋਤੀ ਨਗਰ ਥਾਣੇ ਨੂੰ ਜਾਂਦੀ ਹੈ, ਬੰਦ ਹੋਈ ਪਈ ਹੈ।
ਜੋ ਬੰਦ ਹੋਈ ਪਈ ਹੈ।
ਇਹਦਾ ਇਹਦਾ ਕੁਝ ਨਹੀਂ ਹੱਲ ਹੋ ਰਿਹਾ। ਇਹਦੇ ਲਈ ਤਾਂ ਬਹੁਤ ਸਾਰੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ, ਪਰ ਕਦੇ ਕੁਝ ਨਹੀਂ ਹੋਇਆ।
ਵੀ ਇਹ ਜਿਹੜਾ ਅੱਗੋਂ ਰੇਣੀ ਸੀਜ਼ਨ ਆ ਰਿਹਾ, ਤੁਸੀਂ ਇਹ ਕੰਮ ਦੋ ਮਹੀਨੇ ਰੁੱਕ ਕੇ ਨਹੀਂ ਕਰਾ ਸਕਦੇ?
ਜਨਤਾ ਦੇ ਪੈਸਿਆਂ ਦੀ ਬਰਬਾਦੀ।
ਤੇ ਫਿਰ ਤੁਸੀਂ ਦੇਖੋ, ਅੱਜ ਜਿਹੜਾ ਤੁਸੀਂ ਟੋਆ ਪੱਟ ਕੇ ਜਾਂਦੀ ਹੈ ਕਾਰਪੋਰੇਸ਼ਨ ਜਾਂ ਜਿਹੜਾ ਵੀ ਅਧਿਕਾਰੀ ਸਾਡੇ ਲੱਗੇ ਨੇ, ਉਹ ਟੋਆ ਪੱਟ ਕੇ ਜਾਂਦਾ, ਉਹ ਟੋਏ 'ਚ ਤਾਂ ਪਾਣੀ ਭਰ ਜਾਂਦਾ।
सर, दोनों साइड की बात यही है कि जो काम डिले हो गया और ऊपर से बारिश का मौसम हो गया और बारिश बहुत ज़्यादा हुई, तो इस वजह से दूसरी रोड पे फ़र्क पड़ा। अदरवाइज़ बिल्कुल आपकी बात ठीक है, एक तरफ का ट्रैफिक कंट्रोल किया जा सकता था।
ਅਸੀਂ ਮੱਛਰ ਦੀ ਫੈਕਟਰੀ ਕਵਾਂਗੇ ਇਹਨੂੰ, ਡੇਂਗੂ ਦੀ ਫੈਕਟਰੀ, ਮੱਛਰ ਦੀ ਫੈਕਟਰੀ। ਇਹ ਪੂਰੀ ਪਿਛਲੇ ਚਾਰ ਪੰਜ ਸਾਲਾਂ 'ਚ ਪੂਰੀ ਮਸ਼ਹੂਰ ਹੈ।
ਅਗਰ ਬੰਦਿਆਂ ਨੂੰ ਅੱਜ ਜਾ ਕੇ ਮੈਂ ਤੁਹਾਨੂੰ ਮਿਲਾਨਾ ਵਾਂ, ਉਹ ਬੰਦੇ ਇੰਨੇ ਕੁ ਦੁਖੀ ਨੇ, ਉਹਨਾਂ ਦੀ ਸੜਕ ਪਿਛਲੇ ਲਗਭਗ ਪੰਜ ਸੱਤ ਸਾਲਾਂ ਤੋਂ ਕੋਈ ਸਾਰ ਲੈਣ ਵਾਲਾ ਨਹੀਂ ਹੈ।
ਬਹੁਤ ਕੁੜੀਆਂ ਗਿਰਦੀਆਂ ਨੇ ਭਰਾਵਾ ਇੱਥੇ, ਬੜੇ ਬੰਦੇ ਗਿਰਦੇ ਨੇ, ਸਿਆਣੇ ਬੰਦੇ ਨੂੰ ਬੜਾ ਔਖਾ ਲੰਘਣਾ। ਸਰਕਾਰਾਂ ਹੁਣ ਪਤਾ ਨਹੀਂ ਤਾਂ ਬੋਲੀਆਂ ਨੇ ਯਾਰ, ਸੁਣਦਾ ਨਹੀਂ ਗਾ ਇਹਨਾਂ ਨੂੰ। ਅਸੀਂ ਵੀ ਬੜੀ ਮਦਦ ਕਰੀ ਇਸ ਟਾਈਮ ਆਮ ਆਦਮੀ ਪਾਰਟੀ ਦੀ।
ਪਹਿਲਾਂ ਇੱਥੇ ਕੱਚਾ ਹੁੰਦਾ ਸੀ, ਕੱਚੇ ਤੋਂ ਬਾਅਦ ਇੱਥੇ ਟੈਲਾਂ ਲਾਤੀਆਂ ਗਵਰਨਮੈਂਟ ਨੇ, ਉਹ ਟੈਲਾਂ ਲਾਤੀਆਂ ਤਾਂ ਨਿਕਾਸੀ ਨਹੀਂ ਛੱਡੀ।
बरसात स्टार्ट होने से पहले ठेकेदार को हिदायत दी गई थी कि काम थोड़ा तेज़ी से करके इसे जल्दी बंद करना है ताकि बारिश का पानी, हाँ बारिश का पानी, जब बारिश स्टार्ट होगी तो बारिश का पानी इस बरसाती पाइपलाइन से जा सके।
ਪੋਸ਼ ਇਲਾਕਾ ਦਾ ਬਸ ਕਹਿਣ ਨੂੰ ਹੀ ਹੈ, ਤੁਸੀਂ ਚਾਹੇ ਉਨਤਾਲੀ ਸੈਕਟਰ ਖੜੇ ਰਹੋ, ਪਾਣੀ ਇੰਨਾ ਖੜਦਾ ਇੱਥੇ, ਬੁਰਾ ਹਾਲ ਹੈ। ਸਭ ਤੋਂ ਵੱਡੀ ਕਮੀ ਇੱਥੇ ਸੀਵਰੇਜ ਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਮਿਥੋਣੇ ਮੌਜੂਦਾ ਲੁਧਿਆਣਾ ਦੇ ਉਨਤਾਲੀ ਸੈਕਟਰ ਇਲਾਕੇ ਦੇ ਵਿੱਚ। ਦੇਖ ਸਕਦੇ ਹੋ ਇੱਕ ਪਾਸੇ ਸੜਕ ਜਿਹੜੀ ਹੈ ਬੰਦ ਪਈ ਹੋਈ ਹੈ, ਜਿੱਥੇ ਕੰਮ ਚੱਲ ਰਿਹਾ ਹੈ ਸੀਵਰ ਦਾ, ਪਾਈਪਾਂ ਪੈ ਰਹੀਆਂ ਨੇ, ਪਰ ਦੂਜੇ ਪਾਸੇ ਦੂਜੀ ਸੜਕ ਚਾਲੂ ਹੈ ਜਿੱਥੇ ਜਿਹੜੇ ਟ੍ਰੈਫਿਕ ਹੈ ਆਂਦਾ ਜਾਂਦਾ ਨਜ਼ਰ ਆ ਰਿਹਾ। ਪਰ ਜੋ ਹਾਲਾਤ ਇੱਕ ਲਾਈਨ ਦੇ ਬਣੇ ਹੋਏ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਪਾਣੀ ਭਰਿਆ ਹੋਇਆ ਹੈ ਸੜਕ ਦੇ ਉੱਤੇ। ਤਸਵੀਰਾਂ ਨਾਲ ਦੀ ਨਾਲ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ, ਦੇਖ ਸਕਦੇ ਹੋ ਟ੍ਰੈਫਿਕ ਆਂਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਭਾਵੇਂ ਕੰਮ ਸਟਾਰਟ ਹੈ, ਇਹ ਪਾਈਪਾਂ ਪੈ ਰਹੀਆਂ ਨੇ, ਸੀਵਰ ਦੀਆਂ ਪਾਈਪਾਂ ਨੇ ਜਾਂ ਜਿਹੜੇ ਰੇਨ ਡਰੇਨੇਜ ਸਿਸਟਮ ਦੀਆਂ ਪਾਈਪਾਂ ਨੇ। ਉਹ ਕੌਂਸਲਰ ਸਾਹਿਬਾਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਪਰ ਦੇਖ ਸਕਦੇ ਹੋ ਕੰਮ ਭਾਵੇਂ ਚੱਲ ਰਿਹਾ ਹੈ, ਪਰ ਮੌਨਸੂਨ ਦੇ ਸੀਜ਼ਨ ਦੇ ਦੌਰਾਨ ਇਹ ਕੰਮ ਕਿਉਂ ਸਟਾਰਟ ਕੀਤਾ ਗਿਆ, ਇਹ ਵੀ ਜਿਹੜਾ ਸਵਾਲ ਉਹਨਾਂ ਤੋਂ ਜ਼ਰੂਰ ਪੁੱਛਾਂਗੇ। ਪਰ ਕਿਤੇ ਨਾ ਕਿਤੇ ਕਾਫੀ ਸਾਲਾਂ ਤੋਂ ਹਾਲਾਤ ਜਿਹੜੇ ਨੇ ਇਸ ਇਲਾਕੇ ਦੇ ਮਾੜੇ ਬਣੇ ਹੋਏ ਸੀ, ਜਿੱਥੇ ਜਦ ਵੀ ਮੌਨਸੂਨ ਸੀਜ਼ਨ ਦੇ ਵਿੱਚ ਪਾਣੀ ਭਰ ਜਾਂਦਾ ਹੁੰਦਾ ਸੀ, ਲੋਕ ਪਰੇਸ਼ਾਨ ਹੁੰਦੇ ਸੀ। ਪਰ ਦੇਖ ਸਕਦੇ ਹੋ ਇੱਕ ਤਸਵੀਰ ਹੋਰ ਤੁਹਾਨੂੰ ਮੈਂ ਦਿਖਾ ਦੇਵਾਂ, ਜ਼ੂਮ ਕਰਕੇ ਕਵਾਂਗਾ ਕੈਮਰਾਮੈਨ ਨੂੰ ਇੱਕ ਵਾਰੀ ਉਹ ਤਸਵੀਰਾਂ ਦਿਖਾ ਦੇਣ ਕਿਸ ਤਰੀਕੇ ਜਿਹੜਾ ਹੈ ਪਾਣੀ ਭਰਿਆ ਹੋਇਆ ਸੜਕ ਦੇ ਉੱਤੇ ਤੇ ਲੋਕ ਜਿਹੜੇ ਆਸੇ-ਪਾਸੇ ਦੇ ਨੇ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜਾ ਪਾਣੀ ਕਾਫੀ ਦਿਨਾਂ ਤੋਂ ਸੀਵਰ ਦਾ ਖੜਿਆ ਹੋਇਆ, ਜਿਨ੍ਹਾਂ ਦੇ ਵਿੱਚ ਜਿਹੜੇ ਡੇਂਗੂ ਮਲੇਰੀਆ ਵਾਲੇ ਮੱਛਰ ਪਨਪਣੇ ਸ਼ੁਰੂ ਹੋ ਗਏ ਨੇ, ਜੋ ਬਿਮਾਰੀਆਂ ਫੈਲਾਉਣ ਦਾ ਕੰਮ ਕਰ ਰਹੇ ਨੇ। ਪਰ ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿੰਨੇ ਕੁ ਸਮੇਂ ਤੋਂ ਜਿਹੜਾ ਇਹ ਲੋਕ ਪਰੇਸ਼ਾਨ ਨੇ ਇਸ ਕਾਰਨ। ਸਰ, ਕਿਵੇਂ ਹੋ
ਬਹੁਤ ਵਧੀਆ ਜੀ।
ਸਰ? ਜਿਹੜੇ ਹਾਲਾਤ ਇਸ ਮੁਹੱਲੇ ਦੇ ਬਣੇ ਹੋਏ ਨੇ, ਕਦੋਂ ਦੇ ਇਹ ਹਾਲਾਤ ਬਣੇ ਹੋਏ ਨੇ?
ਦੇਖੋ, ਇਹ ਤਾਂ ਬੜਾ ਪੁਰਾਣਾ ਵਿਸ਼ਾ ਚੱਲ ਰਿਹਾ ਹੈ, ਇੱਥੇ ਦੀ ਬਹੁਤ ਦਿੱਕਤ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਆ ਤੁਸੀਂ ਅੱਜ ਇਸ ਰੋਡ ਤੇ ਹੀ ਖੜੇ ਆ, ਇਹ ਚੰਡੀਗੜ੍ਹ ਰੋਡ ਨੂੰ ਜਾ ਕੇ ਮਿਲਦੀ ਹੈ। ਇਹਦੇ ਨਾਲ ਹੀ ਆ ਸੜਕ ਤੁਸੀਂ ਮੁੜੋਗੇ ਤੇ ਮੋਤੀ ਨਗਰ ਥਾਣੇ ਨੂੰ ਜਾਂਦੀ ਹੈ, ਬੰਦ ਹੋਈ ਪਈ ਹੈ।
ਜੋ ਬੰਦ ਹੋਈ ਪਈ ਹੈ।
ਤੁਸੀਂ ਦੇਖ ਹੀ ਲਿਆ ਹੋਣਾ, ਅੱਗੇ ਜਾ ਕੇ ਤੁਸੀਂ ਸ਼ੋਟ ਲਓਗੇ ਤਾਂ ਦੇਖਿਓ ਉੱਥੇ ਉਹਨਾਂ ਨੇ ਪਰਮਾਨੈਂਟ ਹੀ ਉਹ ਬੰਦ ਕਰ ਦਿੱਤੀ ਹੋਈ ਹੈ।
ਕਾਰਨ ਕੀ ਹੈ ਕਿ ਉੱਥੇ ਕੋਈ ਲੋਕ ਲੋਕ ਨਹੀਂ ਰਹਿੰਦੇ?
ਦੇਖੋ, ਉਸ ਸੜਕ ਦੀ ਜਿਹੜੀ ਗੱਲ ਹੈ ਨਾ, ਉੱਥੋਂ ਦੇ ਤੁਸੀਂ ਸੈਕਟਰ ਉਨਤਾਲੀ ਏ ਦੇ ਅਗਰ ਬੰਦਿਆਂ ਨੂੰ ਅੱਜ ਜਾ ਕੇ ਮੈਂ ਤੁਹਾਨੂੰ ਮਿਲਾਨਾ ਵਾਂ, ਉਹ ਬੰਦੇ ਇੰਨੇ ਕੁ ਦੁਖੀ ਨੇ, ਉਹਨਾਂ ਦੀ ਸੜਕ ਪਿਛਲੇ ਲਗਭਗ ਪੰਜ ਸੱਤ ਸਾਲਾਂ ਤੋਂ ਕੋਈ ਸਾਰ ਲੈਣ ਵਾਲਾ ਨਹੀਂ ਹੈਗਾ। ਉਹ ਸੀਵਰੇਜ ਦਾ ਇੰਨਾ ਬੁਰਾ ਹਾਲ ਆ ਵੀ ਉਹ ਸੀਵਰੇਜ ਦੇ ਵਿੱਚ ਮੈਨੂੰ ਲੱਗਦਾ ਕਦੀ ਕਿਸੇ ਨੇ ਅੰਦਰ ਵੜ ਕੇ ਦੇਖਿਆ ਤੱਕ ਨਹੀਂ ਹੋਣਾ ਕਿ ਉੱਥੋਂ ਪਾਣੀ ਨਿਕਲਦਾ ਵੀ ਹੈਗਾ ਕਿ ਨਹੀਂ।
ਕਾਰਨ ਕੀ ਹੈ?
ਨਿਕਲ ਸਰਕਾਰਾਂ, ਜਿਸ ਸਰਕਾਰਾਂ ਨੂੰ ਤੁਸੀਂ ਚੁਣਦੇ ਹੋ, ਉਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕੋਈ ਆ ਕੇ ਧਿਆਨ ਹੀ ਨਹੀਂ ਦਿੰਦਾ।
ਜਿਹੜਾ ਹੁਣ ਕੰਮ, ਚਲੋ ਕੰਮ ਵੀ ਕਰਾਉਂਦੇ ਹੋਏ ਨਜ਼ਰ ਆ ਰਹੇ ਨੇ, ਕੰਮ ਚੱਲ ਰਿਹਾ, ਪਰ ਕਾਰਨ ਕੀ ਹੈ ਕਿ ਇਹ ਕੰਮ ਬੋਲਦਾ ਕੀ ਹੈ ਕਿ ਇਸ ਤਰੀਕੇ ਹੱਲ ਹੋ ਪਾਵੇਗਾ?
ਬਾਈ ਜੀ, ਮੇਰੀ ਮੈਂ ਮੈਂ ਮੇਰੀ ਇੱਕ ਗੱਲ ਸੁਣੋ ਤੁਸੀਂ, ਕੰਮ ਚੱਲਦਾ, ਕੰਮ ਚਲਾਉਣ ਦਾ ਇੱਕ ਸਮਾਂ ਹੁੰਦਾ। ਜਦੋਂ ਤੁਹਾਨੂੰ ਪਤਾ ਵੀ ਇਹ ਜਿਹੜਾ ਅੱਗੋਂ ਰੇਣੀ ਸੀਜ਼ਨ ਆ ਰਿਹਾ, ਤੁਸੀਂ ਇਹ ਕੰਮ ਦੋ ਮਹੀਨੇ ਰੁੱਕ ਕੇ ਨਹੀਂ ਕਰਾ ਸਕਦੇ?
ਹਾਂ, ਜਨਤਾ ਦੇ ਪੈਸਿਆਂ ਦੀ ਬਰਬਾਦੀ।
ਤੇ ਫਿਰ ਤੁਸੀਂ ਦੇਖੋ, ਅੱਜ ਜਿਹੜਾ ਤੁਸੀਂ ਟੋਆ ਪੱਟ ਕੇ ਜਾਂਦੀ ਆ ਕਾਰਪੋਰੇਸ਼ਨ ਜਾਂ ਜਿਹੜਾ ਵੀ ਅਧਿਕਾਰੀ ਸਾਡੇ ਲੱਗੇ ਨੇ, ਉਹ ਟੋਆ ਪੱਟ ਕੇ ਜਾਂਦਾ, ਉਹ ਟੋਏ 'ਚ ਤਾਂ ਪਾਣੀ ਭਰ ਜਾਂਦਾ, ਫਿਰ ਉਹਨੂੰ ਟੋਏ 'ਚੋਂ ਪਾਣੀ ਕੱਢੋ, ਸਾਰਾ ਕੁਝ ਕਰੋ, ਕਿੰਨੀ ਮਿਹਨਤ ਕਰਨੀ ਪੈਂਦੀ ਹੈ।
ਤੇ ਪਾਣੀ ਤਾਂ ਪਾਣੀ ਤਾਂ ਲੋਕਾਂ ਦੇ ਟੈਕਸਾਂ ਤੇ ਪੈ ਰਿਹਾ ਵਾ।
ਮੈਂ ਤਾਂ ਕਹਿ ਰਿਹਾ ਵੀ ਇਹ ਟਾਈਮ ਹੈ, ਇਹ ਤੁਹਾਨੂੰ ਸੋਚਣਾ ਨਹੀਂ ਚਾਹੀਦਾ? ਇਹੀ ਤੁਸੀਂ ਦੋ ਮਹੀਨੇ ਠਹਿਰ ਕੇ ਕਰਾਂਦੇ ਕੰਮ ਜਾਂ ਫਿਰ ਰੇਣੀ ਸੀਜ਼ਨ ਤੋਂ ਪਹਿਲਾਂ ਕਰਾਂਦੇ।
ਕਾਫੀ ਪਹਿਲਾਂ ਵੀ ਆਪਾਂ ਖਬਰਾਂ ਕੀਤੀਆਂ ਨੇ ਇਸ ਇਲਾਕੇ ਦੀਆਂ, ਜਦ ਮੌਨਸੂਨ ਵੇਲੇ ਜਿਹੜੇ ਆ ਸੀਵਰ ਭਰ ਜਾਂਦੇ ਨੇ। ਹੁਣ ਵੀ ਸੀਵਰ ਦਾ ਪਾਣੀ ਉਸ ਇਲਾਕੇ ਦੇ ਵਿੱਚ ਭਰਿਆ ਹੋਇਆ ਜਿੱਥੇ ਨਰਕ ਭਰੀ ਲੋਕ ਜ਼ਿੰਦਗੀ ਬਤੀਤ ਕਰ ਰਹੇ ਨੇ ਆਪਣੀ। ਲੋਕਾਂ ਨੇ ਤਾਂ ਸਮਝੌਤਾ ਹੀ ਕਰ ਲਿਆ ਕਿ ਇਹੀ ਹਾਲਾਤ ਰਹਿਣੇ ਨੇ, ਹਾਲਾਤ ਨਹੀਂ ਬਦਲਣ ਵਾਲੇ।
ਦੇਖੋ ਬਾਈ ਜੀ, ਮੈਂ ਵਾਰਡ ਨੰਬਰ ਅਠਾਈ ਤੋਂ ਇਲੈਕਸ਼ਨ ਲੜਿਆ ਹੋਇਆ ਬੀਜੇਪੀ ਦੀ ਟਿਕਟ ਤੋਂ। ਮੇਰੇ ਕੋਲੇ ਅੱਜ ਵੀ ਮਹੱਲਾ ਨਿਵਾਸੀਆਂ ਦੇ ਜਿਹੜਾ ਮੇਰਾ ਏਰੀਆ ਵਾ, ਮੈਂ ਮੰਡਲ ਪ੍ਰਧਾਨ ਵੀ ਆ, ਤਿੰਨ ਵਾਰਡ ਮੇਰੇ ਕੋਲੇ ਆਉਂਦੇ, ਉੱਨੀ, ਛੱਬੀ ਤੇ ਅਠਾਈ। ਤਿੰਨਾਂ ਦੀ ਦੇਖ ਰੇਖ ਚਲੋ ਦਸ ਨੂੰ ਮਿਲੀ ਹੋਈ ਆ। ਤਿੰਨਾਂ ਵਾਰਡਾਂ ਦਾ ਬਹੁਤ ਬੁਰਾ ਹਾਲ ਆ, ਆਪਾਂ ਕਹੀਏ ਕਿਤੇ ਵੀ ਆ। ਕਾਰਪੋਰੇਸ਼ਨ ਦੇ ਜਿੰਨੇ ਹੁਣ ਕੌਂਸਲਰ ਜਿੱਤ ਕੇ ਆਏ ਨੇ, ਕੌਂਸਲਰ ਵੀ ਆਪਣੇ ਹੱਥ ਖੜੇ ਕਰ ਲੈਂਦੇ, ਲੈ ਜੀ ਸਾਡੇ ਕੰਮ ਨਹੀਂ ਹੁੰਦੇ। ਮੈਂ ਤਾਂ ਉਹਨਾਂ ਕੌਂਸਲਰਾਂ ਨੂੰ ਵੀ ਪੁੱਛਣਾ ਚਾਹੁੰਦਾ, ਦੇਖੋ ਮੇਅਰ ਤੁਹਾਡਾ, ਐਮ ਐਲ ਏ ਤੁਹਾਡਾ, ਠੀਕ ਆ, ਕੌਂਸਲਰ ਤੁਹਾਡਾ, ਫਿਰ ਉੱਪਰ ਪੰਜਾਬ ਦੇ ਵਿੱਚ ਸਰਕਾਰ ਵੀ ਤੁਹਾਡੀ, ਭਗਵੰਤ ਮਾਨ ਤੁਹਾਡਾ, ਜੇ ਹੁਣ ਵੀ ਕੰਮ ਨਹੀਂ ਹੋਣੇ ਫਿਰ ਕੰਮ ਹੋਣੇ ਕਿੱਦਾਂ ਵਾ? ਜਾਂ ਤਾਂ ਤੁਸੀਂ ਛੱਡੋ ਆਪਣੀਆਂ ਕੁਰਸੀਆਂ, ਸਾਨੂੰ ਦਿਓ, ਅਸੀਂ ਦੇਖੋ ਤੁਹਾਨੂੰ ਕੰਮ ਕਰਕੇ ਵੀ ਦਿਖਾਉਂਦੇ ਆ। ਦੂਜੀ ਗੱਲ, ਅੱਜ ਤੁਸੀਂ ਇਹਨਾਂ ਨੂੰ ਕੋਈ ਗੱਲ ਕਹਿ ਦਿਓ, ਦੇਖੋ ਦੱਬੀ ਆਵਾਜ਼ 'ਚ ਇਹਨਾਂ ਦੇ ਹੀ ਕੌਂਸਲਰ ਆ ਕੇ ਕਹਿੰਦੇ ਨੇ ਜਾਂ ਇਹਨਾਂ ਦੇ ਹੀ ਨੁਮਾਇੰਦੇ ਆ ਕੇ ਕਹਿੰਦੇ ਸਾਡੇ ਕੋਲ ਤਾਂ ਪੈਸੇ ਹੈ ਨਹੀਂ। ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਤੁਸੀਂ ਉਹਦੀ ਨੀਤੀਆਂ ਸਰਕਾਰ ਨੇ ਬਣਾਉਣੀਆਂ, ਕਿੱਦਾਂ ਕਾਰਪੋਰੇਸ਼ਨ ਚਲਾਉਣੀ ਆ, ਇਹ ਤੁਹਾਡਾ ਫਰਜ਼ ਬਣਦਾ ਕਿਸ ਤਰੀਕੇ ਨਾਲ ਤੁਸੀਂ ਅੱਗੋਂ ਡਿਵੈਲਪਮੈਂਟ ਕਰਨੀ ਹੈ। ਉਨਤਾਲੀ ਏ ਨੂੰ ਆ ਸੜਕ ਜਾਂਦੀ ਹੈ ਜੀ, ਸਾਰੇ ਪੋਸ਼ ਇਲਾਕੇ ਨੇ, ਮੇਰੇ ਹਿਸਾਬ ਨਾਲ ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ ਰੁਪਏ ਗੱਜ ਜਗ੍ਹਾ ਵਾ ਉੱਥੇ, ਇੱਕ ਇੱਕ ਕੋਠੀ ਦੀ ਕੀਮਤ ਘੱਟੋ ਘੱਟ ਨਹੀਂ ਤਾਂ ਦੋ ਦੋ ਕਰੋੜ ਆ।
ਇੱਕ ਇੱਕ ਬੰਦਾ ਨਾ ਬੜੀ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਜ਼ਮੀਨ ਲੈਂਦਾ ਹੈ ਕਿ ਮੈਂ ਪੋਸ਼ ਇਲਾਕੇ ਦੇ ਵਿੱਚ ਰਵਾਂ, ਜਿੱਥੇ ਸਿਕਿਉਰਿਟੀ ਦਾ ਪ੍ਰਬੰਧ ਹੋਵੇ, ਇਲੈਕਟ੍ਰਿਸਿਟੀ ਹੋਵੇ, ਪ੍ਰੋਪਰ ਸੜਕ ਦੀ ਸੁਵਿਧਾ ਹੋਵੇ। ਪਰ ਦੇਖ ਸਕਦੇ ਹੋ, ਭਾਵੇਂ ਇੱਧਰ ਕੰਮ ਚੱਲਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਜੇ ਗੱਲ ਕਰੀਏ ਪੂਰਾ ਪਾਣੀ ਭਰਿਆ ਹੋਇਆ ਸੜਕ ਦੇ ਉੱਤੇ, ਟ੍ਰੈਫਿਕ ਜਿਹੜਾ ਆਂਦਾ ਜਾਂਦਾ ਪਰੇਸ਼ਾਨ ਹੋ ਰਿਹਾ ਵਾ।
ਬਾਈ ਜੀ, ਇਸੇ ਗੱਲ ਦੀ ਤਾਂ ਗੱਲ ਕਰ ਰਹੇ ਆ ਤੁਹਾਡੇ ਨਾਲ। ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇੱਕ ਸਮਾਂ ਹੁੰਦਾ ਕੰਮ ਕਰਾਉਣ ਦਾ। ਕੰਮ ਇਹਨਾਂ ਨੂੰ ਬਰਸਾਤੀ ਸੀਜ਼ਨ ਹੀ ਲੱਭਿਆ ਵਾ ਤੁਹਾਨੂੰ ਕੰਮ ਕਰਾਉਣ ਲਈ। ਦੂਜੀ ਗੱਲ, ਇੱਥੇ ਹੁਣ ਜਿੰਨੀ ਦੇਰ ਤੁਸੀਂ ਗੱਲ ਕਰਦੇ ਹੋ, ਅੱਜ ਇੱਥੋਂ ਦੇ ਸਾਡੇ ਨਿਧੀ ਜੀ ਨੇ, ਉਹ ਕੀ ਕਹਿੰਦੇ ਨੇ, ਇਲਾਕਾ ਪਾਰਸ਼ਦ, ਤੁਸੀਂ ਉਹਨਾਂ ਕੋਲੇ ਚਲੇ ਜਾਓ, ਇਹ ਚੀਜ਼ ਉਹਨਾਂ ਕੋਲ ਜਵਾਬ ਨਹੀਂ ਦਿੱਤਾ ਜਾਊਗਾ ਵੀ ਇਹ ਕਿਸ ਤਰੀਕੇ ਨਾਲ ਕਰ ਰਹੇ ਨੇ।
ਸਵਾਲ ਜ਼ਰੂਰ ਅਸੀਂ ਪੁੱਛਾਂਗੇ, ਸਾਨੂੰ ਦਿਖ ਰਿਹਾ ਵਾ, ਸ਼ਾਇਦ ਉਹਨਾਂ ਨੂੰ ਨਹੀਂ ਦਿਖ ਰਿਹਾ, ਜ਼ਰੂਰ ਅਸੀਂ ਸਵਾਲ ਪੁੱਛਾਂਗੇ ਕਿ ਕਾਰਨ ਕੀ ਹੈ। ਜੇ ਭਾਵੇਂ ਜਿਹੜਾ ਪ੍ਰੋਬਲਮ ਹੈ ਉਸ ਦਾ ਹੱਲ ਕੀਤਾ ਜਾ ਰਿਹਾ, ਪਰ ਜਿਹੜਾ ਕਰੰਟ ਆਪਾਂ ਨੂੰ ਜਿਹੜਾ ਪ੍ਰੋਬਲਮ ਦਿਖ ਰਹੀ ਹੈ, ਕਿਉਂ ਉਹਦਾ ਹੱਲ ਨਹੀਂ ਕੀਤਾ ਜਾ ਰਿਹਾ? ਲੋਕ ਪਰੇਸ਼ਾਨ ਹੋ ਰਹੇ ਨੇ, ਜਿਹੜੀ ਬੀਬੀਆਂ ਜਾਂਦੀਆਂ ਨੇ ਸਕੂਟੀ ਤੇ ਕਈ ਵਾਰੀ ਗਿਰਦੀਆਂ ਨੇ ਪਾਣੀ ਦੇ ਵਿੱਚ, ਕਿਉਂ ਨਹੀਂ ਉਹਦਾ ਹੱਲ ਹੋ ਰਿਹਾ?
ਬਿਲਕੁਲ ਬਿਲਕੁਲ ਬਿਲਕੁਲ। ਆ ਤੁਹਾ ਤੁਸੀਂ ਇਹ ਜਿਹੜੀ ਗੱਲ ਕਹਿ ਰਹੇ ਹੋ, ਹੱਲੇ ਕੱਲ ਹੀ ਇੱਥੇ ਇੱਕ ਬਹੁਤ ਵਿਚਾਰੇ ਜੈਂਟਲ ਇੱਕ ਲੇਡੀ ਸੀਗੀ, ਉਹ ਮੇਰੇ ਹਿਸਾਬ ਨਾਲ ਉਹ ਸ਼ਾਇਦ ਕਿਤੋਂ ਜਾ ਰਹੇ ਸੀਗੇ, ਕੋਈ ਫੰਕਸ਼ਨ ਸੀ ਉਹਨਾਂ ਦੇ ਘਰ ਦਾ, ਵਧੀਆ ਉਹਨਾਂ ਨੇ ਡਰੈਸ ਅਪ ਕੀਤਾ ਹੋਇਆ ਸੀਗਾ, ਆ ਅੱਗੇ ਕੋਨੇ ਤੇ ਜਾਂਦੇ ਹੋਏ ਡਿੱਗ ਗਏ। ਉਹਨਾਂ ਦੀ ਵਿਚਾਰਿਆਂ ਦੀ ਮੇਰੇ ਹਿਸਾਬ ਨਾਲ ਉਹਨਾਂ ਦੀ ਡਰੈਸ ਹੀ ਖਰਾਬ ਹੋ ਗਈ ਹੋਣੀ ਹੈ। ਠੀਕ ਹੈ ਜੀ, ਇਹ ਤਾਂ ਬਹੁਤ ਬੜੀਆਂ ਪ੍ਰੋਬਲਮਸ ਨੇ। ਮੈਂ ਤਾਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਲੋਕਾਂ ਦਾ ਆ ਕੇ ਰਿਜ਼ਿਊਮ ਤਾਂ ਜਾਣੋ, ਲੋਕਾਂ ਨੂੰ ਜਾਣੋ ਤਾਂ ਸਹੀ। ਅੱਜ ਕੋਈ ਮੋਟਰ ਪਾਣੀ ਦੀ ਖਰਾਬ ਹੋ ਜਾਂਦੀ ਹੈ, ਇਹਨਾਂ ਕੋਲ ਕਿੰਨੇ ਕਿੰਨੇ ਦਿਨ ਮੋਟਰ ਨਹੀਂ ਠੀਕ ਕੀਤੀ ਕਰਾਈ ਜਾਂਦੀ। ਕੀ ਹੋ ਗਿਆ ਇਹਨਾਂ ਨੂੰ? ਦੇਖੋ, ਅਫਸਰ ਕਦੀ ਮਾੜਾ ਨਹੀਂ ਹੁੰਦਾ, ਕੰਮ ਕਰਵਾਉਣ ਵਾਲੇ ਮਾੜੇ ਨੇ। ਅੱਜ ਕੰਮ ਕਰਾਉਣ ਵਾਲੇ ਦੀ ਤੁਹਾਡੀ ਨੀਤੀ ਹੋਣੀ ਚਾਹੀਦੀ ਹੈ। ਇਹਨਾਂ ਕੋਲ ਨੀਤੀਆਂ ਹੀ ਨਹੀਂ ਹੈਗੀਆਂ ਇਸ ਸਰਕਾਰ ਕੋਲੇ ਕਿਸ ਤਰੀਕੇ ਨਾਲ ਚੱਲਣਾ ਵਾ। ਅਸੀਂ ਤਾਂ ਇਹਨਾਂ ਨੂੰ ਕਹਿੰਦੇ ਆ ਵੀ ਜਾਗੋ, ਦੇਖੋ ਲੋਕਾਂ ਦੇ ਆ ਜਾਓ। ਦੋ ਹਜ਼ਾਰ ਸਤਾਈ ਦੂਰ ਨਹੀਂ ਹੈਗੀ। ਦੋ ਹਜ਼ਾਰ ਸਤਾਈ ਦੇ ਤੁਸੀਂ ਇਲੈਕਸ਼ਨਾਂ ਦੇ ਵਿੱਚ ਦੇਖਿਓ ਇਹਨਾਂ ਦਾ ਕੀ ਦੁਰਦਸ਼ਾ ਹੁੰਦੀ ਹੈ।
ਸਰ ਤਾਂ ਆਪੋਜੀਸ਼ਨ ਤੋਂ ਨੇ, ਉਹ ਕਹਿ ਸਕਦੇ ਨੇ ਕਿ ਆਪੋਜੀਸ਼ਨ ਵਾਲੇ ਨੇ ਤਾਂ ਕਹਿ ਰਹੇ ਨੇ, ਪਰ ਤੁਸੀਂ ਤਾਂ ਇਲਾਕੇ ਦੇ ਵਿੱਚ ਰਹਿੰਦੇ ਹੋ।
मैं इलाके का हूँ सर, एक छोटी सी बात कहूँगा, मैं राजनीति से ऊपर उठ के सोचता हूँ।
ਜੀ।
अब ये देखिए, आपके पीछे डंप दिखा रहे हो, एक मिनट दिखाना, ये डंप,
ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਜ਼ੂਮ ਕਰਕੇ ਦਿਖਾਣ ਕਿਸ ਤਰੀਕੇ ਜਿਹੜਾ ਹੈ ਡੰਪ ਬਣਾਇਆ ਗਿਆ ਹੈ।
ये डंप, ये डंप है। अब ये डंप किसने बनाया? अब इधर आइए, इधर आइए। अब ये डंप किसने बनाया? मैं इस डंप के खिलाफ जो डंप करते हैं इधर, उनको रोकता हूँ, उनको बोलता हूँ। हम कनाडा में जैसे घुसते हैं, हम बोलते हैं कनाडा is very good, इधर बेचते नहीं, लेकिन यहाँ पर कौन फेंकता है? जो एक मिनट, जो लोग इधर फेंकते हैं, मैं उनको मना करता हूँ तो मेरे अगेंस्ट हो जाते हैं, मेरे को अवा तवा देते हैं, धमकियाँ देते हैं।
ਤੁਹਾਨੂੰ
जब मैं किसी सरकार से मदद मांगता हूँ कि मेरी मदद करो, वो चुप हो जाते हैं। अब मुझे बताओ, एक ईमानदार शरीफ बंदा जो नेशन फर्स्ट आइडियोलॉजी लेके चल रहा है, जो आपकी नशे विरुद्ध युद्ध लड़ रहा है, अगर उसका आप समर्थन नहीं करेंगे तो किसका समर्थन कर रहे हो?
ਸਰ ਇਹ ਤਾਂ ਲੋਕਾਂ ਦੀ ਆਪਣੀ ਸਿਵਿਕ ਸੈਂਸ ਹੈ। ਭਾਵੇਂ
नहीं, लोगों की नहीं, ये सरकार को भी देखना है कि जो व्यक्ति आप अच्छी अच्छाई को लिए चल रहा है, जो सत्य के साथ चल रहा है, उसको हम बढ़ावा दें कि नहीं दें।
ਪਾਰਸ਼ਦ ਦਾ ਤੁਸੀਂ ਆਪ ਹੀ ਚੁਣਿਆ।
ये मैंने नहीं चुना सर, ताकत ने चुना है।
ताकत ने चुना है।
ਵੋਟ ਦੀ ਪਾਵਰ ਤਾਂ ਤੁਹਾਡੇ ਕੋਲ ਹੀ ਹੈ।
नहीं नहीं, ताकत ने चुना है। ताकत का मीनिंग अगर समझते हैं आप तो आपको समझ में आता है, ठीक है। यहाँ पर कितने लोगों के वोट कैंसिल हुए हैं सर? यहाँ पर ये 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 भाई साहब हैं, यहाँ पर एक कॉलोनी की कॉलोनी गायब हो गई थी।
ਆਵਾਜ਼ ਨਹੀਂ ਚੁੱਕੀ ਉਸ ਵੇਲੇ?
आवाज चुकी सर। आ, शीश महल बना, नहीं एक मिनट एक मिनट, शीश महल बना, आवाज चुकी गई, दबाई गई, क्या हुआ?
ਧਰਨਾ ਵੀ ਲਾਇਆ ਸੀ।
हम दो हज़ार सत्ताईस के इंतजार कर रहे हैं, तब तक सबको मैं कहना चाहता हूं कष्ट भोगना पड़ेगा।
ਸੋ ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਗੱਲ। ਸਰ, ਕਿਹੜੇ ਇਲਾਕੇ ਦੇ ਵਿੱਚ ਰਹਿੰਦੇ ਹੋ?
मैं तो न्यू मोती नगर रहता है जी।
ਨਿਊ ਮੋਤੀ ਨਗਰ।
हाँ, मैं तो ये कहूँगा, ये तुसी तो दिखा दिए, ठीक है।
ਰੋਜ਼ ਲੰਘਦੇ ਵੜਦੇ ਹੋ ਇਸ ਇਲਾਕੇ ਤੋਂ?
अब कोई कहेगा काम चलता है, ये काम चलने से नहीं है, ये सालों से यही प्रॉब्लम है। एक बार मैं कहूँगा कि तुसी थोड़ा सा आगे जो जाओगे उसकी फुटेज ज़रूर दिखाना कि उस रास्ते पर मैं खुद डिग गया हूँ, डिग के मेरी लात टूट, वो पैर वो हो गया सी, एक महीना मैं खुद वो हो गया सी। तो ये चीज़ को आप जो जो देखिए जिसमें पानी भरा रहता है,
ਬਾਈ, ਇੱਥੇ ਹੀ ਲੱਗਦੀ ਹੈ ਫੜੀ ਤੁਹਾਡੀ? ਇਸੇ ਜਗ੍ਹਾ ਲੱਗਦੀ ਹੈ ਫੜੀ?
हाँ जी, वो
ਹਾਂ। ਕਿੰਨੇ ਕੁ ਅਜਿਹੇ ਕੇਸ ਤੁਸੀਂ ਆਪਣੇ ਅੱਖਾਂ ਨਾਲ ਹੀ ਦੇਖਿਆ ਕਿ ਬੰਦੇ ਡਿੱਗਦੇ ਨੇ ਇੱਥੇ?
बहुत दिखता है वो।
ਕਾਰਨ ਕੀ ਹੈ?
और गटर के कारण होती है, इसके पानी पानी से सीवरेज के कारण कारण दिखती है भैया।
पानी की निकासी नहीं हो पाती, महीने पानी
ਕਿੰਨੇ ਦਿਨ ਹੋ ਗਏ ਕੰਮ ਚੱਲਦੇ ਨੂੰ?
वही वही हो गया महीना दिन लमसम से
ये तो हुन शुरू हुआ है,
ਮਹੀਨਾ ਦਿਨ।
उन उन चालू हुई है जी, उन चालू हुई है जी।
ये इसको पहले से प्रॉब्लम है।
ਤੇ ਕਿੰਨੇ ਕੁ ਸਾਲ ਹੋ ਗਏ ਇੱਥੇ ਫੜੀ ਲਾਉਂਦੇ ਨੂੰ?
वही हम लोग तो हो गए चार पाँच साल हो गए जी।
ਚਾਰ ਪੰਜ ਸਾਲ। ਕੀ ਹਾਲਾਤ ਦੇਖੇ ਨੇ ਇਹਨਾਂ ਚਾਰ ਪੰਜ ਸਾਲਾਂ ਦੇ ਵਿੱਚ?
तो हम इस साल भैया क्या रहे जी, हम जो दिखते हैं आपके सामने ही दिखते हैं भैया।
ਹੂੰ ਪਾਣੀ ਭਰ ਜਾਂਦਾ ਹਰ ਸਾਲ?
हाँ, पानी तो हर साल भी पानी तो भरना ही है भैया, बारिश बरसात
ਐਤਕੀ ਹਾਲਾਤ ਮਾੜੇ ਨੇ, ਚੰਗੇ ਨੇ?
मारा ही है भैया।
ਮਾੜੇ। ਸੋ ਇਹ ਜਿਹੜਾ ਬੰਦ ਸੋ ਇਹ ਲੋਕ ਨੇ ਜਿਹੜੀ ਆਪਣੀ ਗੱਲ ਕੈਮਰੇ ਦੇ ਮੂਹਰੇ ਰੱਖ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਹਾਲਾਤ ਇਸ ਸੜਕ ਦੇ ਕਿਤੇ ਨਾ ਮਾੜੇ ਹੀ ਨਜ਼ਰ ਆ ਰਹੇ ਨੇ।
एक बार तुसी ना एक बार अगर तुसी इधर जाओगे ना फुटेज थोड़ा।
ਸੋ ਅੱਗੇ ਵੀ ਜਾਵਾਂਗਾ ਮੈਂ, ਤੁਹਾਨੂੰ ਉਹ ਵੀ ਤਸਵੀਰਾਂ ਨਸ਼ਰ ਕਰਾਨਾ। ਇਹ ਹਾਲਾਤ ਨੇ ਬਣੇ ਹੋਏ ਨੇ, ਲੋਕ ਵੀ ਸਾਡੇ ਨਾਲ ਨੇ। ਬਾਈ ਜੀ, ਕਦੋਂ ਦੇ ਇਹ ਹਾਲਾਤ ਬਣੇ ਹੋਏ ਨੇ?
ਓਏ ਇਹ ਤਾਂ ਬਹੁਤ ਬੁਰਾ ਹਾਲ ਆ ਯਾਰ, ਭਰਾ ਤੈਨੂੰ ਕੀ ਦੱਸੀਏ, ਇੰਨਾ ਗੰਦ ਸਾਲਾ, ਬਹੁਤ ਪਰੇਸ਼ਾਨ ਆ ਯਾਰ, ਇੰਨਾ ਗੰਦ ਪਾਇਆ ਪਿਆ ਆ।
ਇੱਕ ਪਾਸੇ ਸੜਕ ਵੀ ਪੱਟੀ ਹੋਈ ਹੈ, ਕਿੰਨੇ ਕੁ ਪਰੇਸ਼ਾਨ ਹੋ?
ਨਵੀਂ ਸੜਕ ਬਣਾ ਕੇ ਪੜਤੀ ਦੱਸੋ।
ਕਾਰਨ ਕੀ ਹੈ? ਜਨਤਾ ਦੇ ਪੈਸੇ ਦੀ ਬਰਬਾਦੀ।
ਹਾਂ, ਜਨਤਾ ਦੇ ਪੈਸੇ ਦੀ ਬਰਬਾਦੀ, ਲੁੱਟ ਮਚਾਈ ਹੋਈ ਆ ਸਰਕਾਰ ਨੇ ਸਾਲੀ।
ਇਹ ਤਾਂ ਪਾਣੀ ਸੀਵਰ ਦਾ ਹੈ। ਬਾਰਿਸ਼ ਕਿੰਨੇ ਕੁ ਦਿਨ ਪਹਿਲਾਂ ਹੋਈ ਸੀ?
ਇਹ ਕੱਲ ਹੋਈ ਆ ਬਾਰਿਸ਼, ਇਹ ਇਹ ਤਾਂ ਪਾਣੀ ਦਾ ਮਹੀਨਾ ਹੋ ਗਿਆ ਇਹਨੂੰ ਖੜੇ ਨੂੰ।
ਕੱਲ ਬਾਰਿਸ਼ ਹੋਈ। ਨਹੀਂ ਦਿਖਦਾ ਨਹੀਂ ਸਾਹਮਣੇ ਤਾਂ ਕੌਂਸਲਰ ਮੈਮ ਦਾ ਦਫ਼ਤਰ, ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ ਅਸੀਂ ਜਾ ਕੇ ਕੰਪਲੇਂਟ ਕਰੀਏ?
ਉਹ ਕਿੱਥੇ, ਕਿਹਨੂੰ ਕਿਹਨੂੰ ਦੱਸੀਏ ਦੱਸੋ? ਕੌਂਸਲਰ ਨੂੰ ਦੱਸ ਲਓ, ਐਮ ਐਲ ਏ ਨੂੰ ਦੱਸ ਦਿਓ, ਨਹੀਂ ਕਰਾਂਦਾ ਕੋਈ, ਨਹੀਂ ਕਰਾਂਦੇ।
ਕੌਂਸਲਰ ਨੇ, ਪਾਰਸ਼ਦ ਨੇ, ਉਹ ਤਾਂ ਕੰਮ ਕਰਾਣਗੇ, ਤੁਹਾਡੇ ਹੀ ਚੁਣੇ ਹੋਏ ਬੰਦੇ ਨੇ।
ਸਾਡੇ ਚੁਣਿਆਂ ਨੇ ਤਾਂ ਇਸ ਵਾਰ ਗੰਦੇ ਹੀ ਪਾਤਾ ਯਾਰ। ਅਸੀਂ ਤਾਂ ਸਰਕਾਰ ਤੋਂ ਬਹੁਤ ਜ਼ਿਆਦਾ ਦੁਖੀ ਹਾਂ ਭਰਾਵਾ।
ਕਿਹੜੇ ਇਲਾਕੇ ਰਹਿੰਦੇ ਹੋ?
ਇਹ ਜਮਾਲਪੁਰ ਹੀ ਰਹਿੰਦੇ ਆ
ਜਮਾਲਪੁਰ। ਰੋਜ਼ ਦਾ ਆਣਾ ਜਾਣਾ ਇਸ ਰਸਤੇ?
ਰੋਜ਼, ਆ ਸਾਰੇ ਸ਼ਹਿਰ 'ਚ ਘੁੰਮਣਾ, ਰੋਜ਼ ਆਉਣਾ ਜਾਣਾ।
ਜਿਸ ਤਰੀਕੇ ਸੜਕਾਂ ਦੇ ਉੱਤੇ ਪਾਣੀ ਭਰਿਆ ਹੋਇਆ, ਕਿੰਨੇ ਕੁ ਲੋਕ ਡਿੱਗਦੇ?
ਬਹੁਤ ਕੁੜੀਆਂ ਗਿਰਦੀਆਂ ਨੇ ਭਰਾਵਾ ਇੱਥੇ, ਬੜੇ ਬੰਦੇ ਗਿਰਦੇ ਨੇ, ਸਿਆਣੇ ਬੰਦੇ ਨੂੰ ਬੜਾ ਔਖਾ ਲੰਘਣਾ, ਬਜ਼ੁਰਗ।
ਪੋਰਸ਼ ਇਲਾਕਾ ਹੈ, ਜਦ ਪੋਰਸ਼ ਇਲਾਕੇ ਦੇ ਹਾਲਾਤ ਹੋਣਗੇ ਹੋਰ।
ਹਾਂ, ਪੌਸ਼ ਏਰੀਆ ਦਾ ਆ ਤੇ ਬਾਕੀ ਤਾਂ ਮਾੜੇ ਹਾਲਾਤ ਨੇ, ਪੰਜਾਬ ਦੇ ਮਾੜੇ ਹਾਲਾਤ ਹੋਏ ਹੋਏ ਪਏ ਨੇ ਯਾਰ।
ਕਾਰਨ ਕਿਉਂ ਕੀ ਹੈ, ਸੁਣਦੀਆਂ ਕਿਉਂ ਨਹੀਂ ਸਰਕਾਰਾਂ?
ਸਰਕਾਰਾਂ ਹੁਣ ਪਤਾ ਨਹੀਂ ਤਾਂ ਬੋਲੀਆਂ ਨੇ ਯਾਰ, ਸੁਣਦਾ ਨਹੀਂ ਗਾ ਇਹਨਾਂ ਨੂੰ। ਅਸੀਂ ਵੀ ਬੜੀ ਮਦਦ ਕਰੀ ਇਸ ਟਾਈਮ ਆਮ ਆਦਮੀ ਪਾਰਟੀ ਦੀ।
ਬਾਈ, ਤੁਸੀਂ ਵੀ ਸਿਆਣੇ ਬਿਆਣੇ ਬੰਦੇ ਹੋ, ਦੇਖ ਸਕਦੇ ਹੋ ਇਹ ਸਾਹਮਣੇ ਸਰਕਾਰੀ ਕਾਲਜ ਹੈ, ਜਿਸ ਬੱਚੇ ਨੇ ਇਸ ਰਾਹ ਤੋਂ ਜਾਣਾ,
ਬੱਚਿਆਂ ਨੂੰ ਬਹੁਤ ਪ੍ਰੋਬਲਮ ਆ, ਬਹੁਤ ਪ੍ਰੋਬਲਮ ਆ।
ਇਹ ਆਮ ਜਨਤਾ ਨੂੰ ਦਿਖ ਰਿਹਾ, ਕਿਉਂ ਅਧਿਕਾਰੀਆਂ ਨੂੰ ਨਹੀਂ ਦਿਖਦਾ, ਕਿਉਂ ਪਾਰਸ਼ਦਾਂ ਨੂੰ ਨਹੀਂ ਦਿਖਦਾ?
ਕਿਸੇ ਅਧਿਕਾਰੀ ਨੂੰ ਪਤਾ ਨਹੀਂ ਕਿਉਂ ਨਹੀਂ ਦਿਖਦਾ ਨਾ। ਇਹ ਜਿੰਨੇ ਵੀ ਅਧਿਕਾਰੀ ਨੇ, ਕਿਸੇ ਨੂੰ ਨਹੀਂ ਕੁਛ ਦਿਖਦਾ ਹੈਗਾ। ਇਹ ਸਰਕਾਰ ਦੇ ਐਮ ਐਲ ਏ ਲਾ ਲਓ, ਕੌਂਸਲਰ ਲਾ ਲਓ, ਜੋ ਹੋਰ ਵੀ ਜਿਹੜੇ ਮਹਿਕਮਿਆਂ 'ਚ ਨੇ, ਕਿਸੇ ਨੂੰ ਨਹੀਂ ਦਿਖਦਾ ਪਿਆ ਇਹ। ਆਹ ਦੇਖੋ, ਨਵੀਂ ਸੜਕ ਬਣਾ ਕੇ ਤੋੜਤੀ ਇਹਨਾਂ ਨੇ।
ਕਾਰਨ ਕੀ ਹੈ ਤੋੜਨ ਦਾ?
ਪੈਸੇ ਦੀ ਬਰਬਾਦੀ ਜੀ, ਜਨਤਾ ਦੀ, ਜਨਤਾ ਦਾ ਪੈਸਾ, ਮੁਫਤ ਦੇ ਨਜ਼ਾਰੇ ਇਹਨਾਂ ਨੂੰ।
ਸੋ ਇਸੇ ਜਨਤਾ ਦੇ ਟੈਕਸਾਂ ਦੇ ਪੈਸਿਆਂ ਦੇ ਨਾਲ ਜਿਹੜਾ ਹੈ ਇਹਨਾਂ ਦੀ ਤਨਖਾਹਾਂ ਮਿਲਦੀਆਂ ਨੇ, ਇਹਨਾਂ ਅਧਿਕਾਰੀਆਂ ਨੂੰ ਤਨਖਾਹ ਤਨਖਾਹਾਂ ਮਿਲਦੀਆਂ ਨੇ, ਪਾਰਸ਼ਦਾਂ ਨੂੰ, ਐਮਐਲਏ ਨੂੰ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ। ਪਰ ਇਹਨਾਂ ਇਹਨਾਂ ਹਾਲਾਤ ਜਿਹੜੇ ਨੇ ਦੇਖ ਸਕਦੇ ਹੋ ਕੀ ਬਣੇ ਹੋਏ ਨੇ, ਲੋਕ ਕਿੰਨੇ ਕੁ ਪਰੇਸ਼ਾਨ ਨੇ ਇਸ ਰਸਤੇ ਤੇ। ਸੜਕ ਭਾਵੇਂ ਤੋੜ ਦਿੱਤੀ ਗਈ ਹੈ, ਅੱਗੇ ਪਾਈਪ ਲਾਈਨ ਪੈ ਰਹੀ ਹੈ, ਪਾਈਪਲਾਈਨ ਕਿਸ ਚੀਜ਼ ਦੀ ਪੈ ਰਹੀ ਹੈ ਉਹ ਵੀ ਪਾਰਸ਼ਦ ਦੇ ਨਾਲ ਗੱਲਬਾਤ ਕਰਾਂਗੇ ਕਿ ਕਾਰਨ ਕੀ ਹੈ, ਕਿਉਂ ਲੋਕਾਂ ਦੀ ਜਿਹੜੀ ਇਹ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਪਾਣੀ ਓਵਰਫਲੋ ਹੋ ਰਿਹਾ ਸੀਵਰ ਦਾ। ਤੇ ਨਾਲ ਹੀ ਜੇ ਦੱਸ ਦਈਏ ਕਿ ਇਸੇ ਰੋਡ ਤੇ ਦੋ ਨਿੱਜੀ ਸਕੂਲ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜੇ ਬੱਚੇ ਪੜ੍ਹਦੇ ਨੇ ਇਸੇ ਰਸਤੇ ਤੋਂ ਜਿਹੜਾ ਹੈ ਉਹਨਾਂ ਦਾ ਆਣਾ ਜਾਣਾ ਹੈ। ਜਦ ਇਸ ਤਰੀਕੇ ਪਾਣੀ ਇੱਕ ਇਲਾਕੇ ਦੇ ਵਿੱਚ ਖੜਦਾ ਹੈ ਤਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਜਿਹੜਾ ਇਫੈਕਟ ਜ਼ਰੂਰ ਕਰੇਗਾ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ ਜਿੱਥੇ ਡੇਂਗੂ, ਮਲੇਰੀਆ ਵਰਗੀ ਜਿਹੜੀਆਂ ਘਾਤਕ ਬਿਮਾਰੀਆਂ ਇਹਨਾਂ ਪਾਣੀ ਦੇ ਵਿੱਚ ਦੇ ਕਾਰਨ ਬਣਦੀਆਂ ਨੇ। ਬਾਈ ਸਾਡੇ ਨਾਲ, ਬਾਈ ਜੀ, ਇਹ ਹਾਲਾਤ ਕਦੋਂ ਦੇ ਇਸ ਤਰੀਕੇ ਦੇ ਬਣੇ ਹੋਏ ਨੇ?
ਵੀਰੇ, ਇਹਨੂੰ ਦੋ ਤਿੰਨ ਸਾਲ ਹੋ ਗਏ, ਇਹ ਇਦਾਂ ਦਾ ਇਦਾਂ ਹੀ ਹੈ। ਇਹ ਮੈਂ ਜਦ ਦਾ ਦੇਖ ਰਿਹਾ, ਇੱਥੇ ਬੁਰਾ ਹੀ ਹਾਲ ਹੈ। ਪਹਿਲਾਂ ਇੱਥੇ ਕੱਚਾ ਹੁੰਦਾ ਸੀ, ਕੱਚੇ ਤੋਂ ਬਾਅਦ ਇੱਥੇ ਟੈਲਾਂ ਲਾਤੀਆਂ ਗੌਰਮੈਂਟ ਨੇ। ਉਹ ਟੈਲਾਂ ਲਾਤੀਆਂ ਤਾਂ ਨਿਕਾਸੀ ਨਹੀਂ ਛੱਡੀ, ਪਾਣੀ ਇੱਥੇ ਖੜਾ ਹੀ ਰਹਿੰਦਾ, ਮੋਸਟਲੀ ਗੰਦ ਪਿਆ ਹੀ ਰਹਿੰਦਾ, ਹਮੇਸ਼ਾ ਹੀ ਇਦਾਂ ਰਹਿੰਦਾ। ਉੱਤੋਂ ਇਹ ਸੀਵਰੇਜ ਦੋ ਇੱਥੇ ਖੁੱਲ੍ਹੇ ਹੀ ਰਹਿੰਦੇ ਆ।
ਕਾਰਨ ਕੀ ਹੈ? ਕਾਰਨ ਕੀ ਹੈ? ਕਿਉਂਕਿ ਮੈਂ ਇੱਕ ਮਿੰਟ ਬਾਈ, ਉਨਤਾਲੀ ਸੈਕਟਰ ਪਿੱਛੇ ਬੱਤੀ ਸੈਕਟਰ ਤੇ ਮੋਤੀ ਨਗਰ, ਕਹਿਣ ਨੂੰ ਇਹ ਪੋਸ਼ ਇਲਾਕਾ ਹੈ।
ਕਾਰਨ
ਜਦ ਪੋਸ਼ ਇਲਾਕਿਆਂ ਦੇ ਵਿੱਚ ਹੀ ਇਹ ਹਾਲਾਤ ਬਣੇ ਹੋਣਗੇ, ਅਸੀਂ ਕਰੋੜਾਂ ਰੁਪਏ ਲਾਉਂਦੇ ਹਾਂ ਇੱਕ ਪ੍ਰਾਪਰਟੀ ਨੂੰ ਖਰੀਦਣ ਵਾਸਤੇ ਜਿੱਥੇ ਸਾਨੂੰ ਸਿਕਿਉਰਿਟੀ ਮਿਲੇ, ਸਾਨੂੰ ਪੱਕੇ ਸੜਕਾਂ ਮਿਲੇ, ਪੱਕੇ ਸੀਵਰ ਲਾਈਨ ਮਿਲੇ, ਪੱਕੀ ਇਲੈਕਟ੍ਰਿਸਿਟੀ ਮਿਲੇ, ਪਰ ਜਦ ਅਜਿਹੇ ਪੋਸ਼ ਇਲਾਕਿਆਂ ਦੇ ਵਿੱਚ ਇਹ ਹਾਲਾਤ ਬਣੇ ਹੋਣਗੇ ਤਾਂ ਫਿਰ ਬੰਦਾ ਜਾਵੇ ਤਾਂ ਜਾਵੇ ਕਿਸ ਪਾਸੇ?
ਸਰ, ਪੋਸ਼ ਇਲਾਕਾ ਦਾ ਬਸ ਕਹਿਣ ਨੂੰ ਹੀ ਹੈ, ਤੁਸੀਂ ਚਾਹੇ ਉਨਤਾਲੀ ਸੈਕਟਰ ਖੜੇ ਰਹੋ, ਪਾਣੀ ਇੰਨਾ ਖੜਦਾ ਇੱਥੇ, ਬੁਰਾ ਹਾਲ ਹੈ। ਸਭ ਤੋਂ ਵੱਡੀ ਕਮੀ ਇੱਥੇ ਸੀਵਰੇਜ ਦੀ ਹੈ। ਸੀਵਰੇਜ ਦੀ ਪਾਈਪਲਾਈਨ ਕਾਫੀ ਟਾਈਮ ਤੋਂ ਇੱਥੇ ਪਈ ਨਹੀਂ ਹੋਈ ਤੇ ਇੱਥੇ ਪਾਣੀ, ਗੰਦਾ ਪਾਣੀ ਆਉਂਦਾ ਸਾਰਾ, ਉਹ ਖੜਾ ਹੀ ਰਹਿੰਦਾ। ਉਹਦੇ ਨਾਲ ਮੱਛਰ ਫੈਲਦੇ ਆ, ਬਿਮਾਰੀਆਂ ਫੈਲਦੀਆਂ। ਆਲਮੋਸਟ ਇੱਥੇ ਬਿਮਾਰੀ ਵੀ ਬਹੁਤ ਹੈ ਇਸ ਏਰੀਏ 'ਚ।
ਕੁਛ ਹੀ ਦੂਰੀ ਤੇ ਜਿਹੜੇ ਕੌਂਸਲਰ ਸਾਹਿਬ ਦਾ ਆਫਿਸ ਵੀ ਹੈ, ਕਦੇ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਪੁੱਛਿਆ ਕਿ ਇਹ ਚੱਲਦਾ ਕੀ ਪਿਆ ਵਾ? ਕਿਉਂਕਿ ਕੰਮ ਤਾਂ ਮੇਰੇ ਖਿਆਲ ਨਾਲ ਲੱਗਿਆ ਹੋਇਆ ਇੱਕ ਪਾਸੇ, ਪਰ ਉਹ ਕੰਮ ਹੈ ਕੀ ਔਰ ਕਦੋਂ ਤੋਂ ਚੱਲਦਾ ਪਿਆ ਵਾ?
ਸਰ, ਉਹ ਤਾਂ ਡਰੇਨ ਪਾਈਪ ਪਾ ਰਹੇ ਨੇ ਪਾਣੀ ਦੀ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ। ਉਹ ਇਹਦਾ ਇਹਦਾ ਕੁਝ ਨਹੀਂ ਹੱਲ ਹੋ ਰਿਹਾ। ਇਹਦੇ ਲਈ ਤਾਂ ਬਹੁਤ ਸਾਰੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ, ਪਰ ਕਦੇ ਕੁਝ ਨਹੀਂ ਹੋਇਆ। ਇਹ ਇਦਾਂ ਹੀ ਰਿਹਾ, ਇਦਾਂ ਹੀ ਚੱਲਦਾ ਪਿਆ, ਤੁਹਾਡੇ ਸਾਹਮਣੇ ਹੀ ਹੈ। ਪਾਣੀ ਦਾ ਦੇਖੋ, ਪੂਰੀ ਸਮੁੰਦਰ ਬਣਿਆ ਪਿਆ ਸਾਹਮਣੇ ਦੇਖੋ।
ਕਾਰਨ ਕੀ ਹੈ? ਤੁਸੀਂ ਉਹ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਉਂਦੇ ਹੋ, ਪਾਰਸ਼ਦ ਬਣਾਇਆ ਹੈ, ਤੁਹਾਡੀ ਹੀ ਗੱਲ ਨਹੀਂ ਸੁਣ ਰਹੇ, ਕਾਰਨ ਕੀ ਹੈ?
ਸਰ ਕੀ ਕਹੀਏ ਹੁਣ ਇਹਦੇ ਬਾਰੇ, ਕੁਝ ਨਹੀਂ ਕਹਿ ਸਕਦੇ, ਪਰ ਕੰਮ ਨਹੀਂ ਹੋ ਰਿਹਾ ਪਿਛਲੇ ਕਾਫੀ ਟਾਈਮ ਤੋਂ, ਚਾਰ ਪੰਜ ਸਾਲਾਂ ਦੇ ਵਿੱਚ ਕੰਮ ਕੁਝ ਨਹੀਂ ਹੋ ਰਿਹਾ। ਇੱਕ ਵਾਰੀ ਸਫਾਈ ਜ਼ਰੂਰ ਹੋਈ ਹੈ, ਉਦੋਂ ਦੋ ਢਾਈ ਮਹੀਨੇ ਇੱਕ ਚੱਲਿਆ, ਸਾਫ਼ ਸਫਾਈ ਆ, ਸਹੀ ਰਿਹਾ, ਪਰ ਉਸ ਤੋਂ ਬਾਅਦ ਇੱਥੇ ਇਦਾਂ ਹੀ ਹਾਲਾਤ ਹੈ, ਇਹੀ ਹਾਲਾਤ ਹੈ।
ਹੁਣ ਤੁਸੀਂ ਕਹਿ ਰਹੇ ਹੋ ਡਰੇਨ ਪਾਈਪ ਪਾਈ ਜਾ ਰਹੀ ਹੈ ਰੇਨ ਸੀਜ਼ਨ ਦੇ ਲਈ, ਤੇ ਅ, ਜਿਹੜਾ ਕੰਮ ਲੱਗਿਆ ਹੋਇਆ ਕਦੋਂ ਦੀ ਲੱਗਿਆ ਹੋਇਆ ਹੈ?
ਇਹਨੂੰ ਸਰ ਲੱਗੇ ਨੂੰ ਮੈਨੂੰ ਲੱਗਦਾ ਦੋ ਕੁ ਮਹੀਨੇ ਹੋ ਗਏ ਆ ਕੰਮ ਨੂੰ, ਡਰੇਨ ਪਾਓ ਉਹ ਇੱਕ ਕਿਲੋਮੀਟਰ ਦੀ।
ਕਾਰਨ ਕੀ ਹੈ ਮੌਨਸੂਨ ਦੇ ਸੀਜ਼ਨ ਦੇ ਵਿੱਚ ਹੀ ਆ ਕੇ ਇਸ ਤਰੀਕੇ ਜਿਹੜੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ? ਇਹ ਕਿਉਂਕਿ ਜਿਹੜਾ ਰੇਨ ਸੀਜ਼ਨ ਹੈ, ਮੌਨਸੂਨ ਸੀਜ਼ਨ ਆਉਣ ਤੋਂ ਪਹਿਲਾਂ ਜਿਹੜੀ ਤਿਆਰੀ ਕਰਨੀ ਚਾਹੀਦੀ ਸੀ, ਹੁਣ ਮੌਨਸੂਨ ਦੇ ਸੀਜ਼ਨ ਦੌਰਾਨ ਹੀ ਕਿਉਂ ਕੰਮ ਚੱਲ ਰਿਹਾ?
ਇਹ ਤਾਂ ਹੋਰ ਸਰ ਹੁਣ ਮੈਂ ਨਹੀਂ ਕੁਝ ਕਹਿ ਸਕਦਾ, ਸਰਕਾਰ ਦੀ ਪ੍ਰੋਬਲਮ ਹੈ, ਸਰਕਾਰ ਕਿਵੇਂ ਕਰ ਰਹੀ ਹੈ।
ਹਾਂ,
ਪਰ ਇਹ ਚੀਜ਼ਾਂ ਪਹਿਲਾਂ ਸੋਲੂਸ਼ਨ ਹੋਣਾ ਚਾਹੀਦਾ ਸੀ ਤੇ ਪਹਿਲਾਂ ਹੋਇਆ ਨਹੀਂ ਹੈ, ਇਹ ਹੁਣ ਕਰ ਰਹੇ। ਹੁਣ ਤਾਂ ਮੌਨਸੂਨ ਖਤਮ ਹੋ ਰਿਹਾ ਤੇ ਪਾਣੀ, ਪਰ ਸਾਨੂੰ ਪ੍ਰੋਬਲਮ ਸਾਰੀ ਸੀਵਰੇਜ ਦੀ ਹੈ।
ਅਗਲੇ ਸਾਲ ਦੀ ਤਿਆਰੀ ਚੱਲ ਰਹੀ ਹੈ
ਹੋ ਸਕਦਾ ਸਰ ਅਗਲੇ ਸਾਲ ਦੀ ਤਿਆਰੀ ਹੋਵੇ ਕਿ ਚਲੋ ਅਗਲੇ ਕੋਈ ਰਿਲੀਫ ਮਿਲ ਜੇ, ਪਰ ਸਾਨੂੰ ਸੀਵਰੇਜ ਦਾ ਰਿਲੀਫ ਨਹੀਂ ਮਿਲ ਰਿਹਾ ਕਾਫੀ ਸਾਲਾਂ ਤੋਂ।
ਜੀ। ਕਿਤੇ ਕਿਤੇ ਹਾਲਾਤਾਂ ਦੇ ਨਾਲ ਸਮਝੌਤਾ ਤਾਂ ਨਹੀਂ ਕਰ ਲਿਆ?
ਸਰਕਾਰੀ ਕੀਤਾ ਹੀ ਹੋਇਆ ਸਰ। ਇੱਥੇ ਤੁਸੀਂ ਆਪ ਦੇਖੋ ਸਾਹਮਣੇ ਇੰਨੀ ਪਾਰਕਿੰਗ, ਸੋਹਣੀ ਪਾਰਕਿੰਗ ਹੈ, ਪਰ ਗੱਡੀ ਇੱਥੇ ਇੱਕ ਨਹੀਂ ਖੜੀ ਹੋ ਸਕਦੀ। ਤੁਸੀਂ ਸਾਰੀ ਨਜ਼ਰ ਮਾਰ ਲਓ, ਜਿੱਥੇ ਇੱਕ ਵੀ ਤੁਹਾਨੂੰ ਗੱਡੀ ਦਿਖ ਰਹੀ ਹੋਵੇ ਤਾਂ ਦੱਸੋ। ਗੰਦਗੀ ਹੈ, ਜਿਹੜਾ ਜਾਊਗਾ ਉਹ ਬਿਮਾਰੀ ਹੋਊਗਾ।
ਜੀ ਬਿਲਕੁਲ। ਸੋ ਇਹ ਹਾਲਾਤ ਜਿਹੜੇ ਬਣੇ ਹੋਏ ਨੇ ਉਨਤਾਲੀ ਸੈਕਟਰ ਦੇ। ਇਹ ਜਿਹੜਾ ਬਾਰਡਰ ਏਰੀਆ ਕਹਿ ਸਕਦੇ ਆ, ਇਹ ਇਸ ਪਾਸੇ ਉਨਤਾਲੀ ਸੈਕਟਰ ਦਾ ਇਲਾਕਾ ਪੈਂਦਾ ਤੇ ਇਸ ਪਾਸੇ ਮੋਤੀ ਨਗਰ ਦਾ ਇਲਾਕਾ ਪੈਂਦਾ, ਜਿਹੜੇ ਲੋਕ ਦੱਸ ਰਹੇ ਸੀ ਥੋੜੀ ਦੇਰ ਪਹਿਲਾਂ ਸਾਨੂੰ। ਸੋ ਇਹ ਹਾਲਾਤ ਹੈ, ਜਿਸ ਸੜਕ ਦੇ ਉੱਤੇ ਦੋ ਦੋ ਸਕੂਲ ਹੋਣ, ਉਸੇ ਸੜਕ ਤੇ ਜਿਹੜਾ ਇੱਕ ਸਰਕਾਰੀ ਕਾਲਜ ਹੋਵੇ, ਤੇ ਜਦ ਇਹ ਹਾਲਾਤ ਦੇਸ਼ ਦੇ ਭਵਿੱਖ ਦੇ ਨਾਲ ਜਿਹੜਾ ਖਿਲਵਾੜ ਇਸ ਤਰੀਕੇ ਕੀਤਾ ਜਾ ਰਿਹਾ ਹੈ। ਪਾਣੀ ਜਿਹੜਾ ਹੈ ਕਈ ਦਿਨਾਂ ਤੋਂ ਜਿਹੜਾ ਖੜਾ ਹੈ, ਤੇ ਇਹਨਾਂ ਪਾਣੀ ਦੇ ਵਿੱਚ, ਇਸ ਖੜੇ ਪਾਣੀ ਦੇ ਵਿੱਚ ਡੇਂਗੂ, ਮਲੇਰੀਆ ਵਰਗੀ ਘਾਤਕ ਬਿਮਾਰੀਆਂ ਜਿਹੜੀਆਂ ਪਨਪਣੀਆਂ ਸ਼ੁਰੂ ਹੋ ਗਈਆਂ ਨੇ। ਜਦ ਬੱਸੇ ਬੱਚੇ ਇਸ ਰਸਤੇ ਤੋਂ ਲੰਘਦੇ ਨੇ, ਫਿਰ ਜਿਹੜੀਆਂ ਬਿਮਾਰੀਆਂ ਘਰ ਲੈ ਕੇ ਜਾਂਦੇ ਨੇ ਤੇ ਆਪਣੇ ਨਾਲ ਨਾਲ ਜਿਹੜੇ ਆ ਆਪਣੇ ਘਰਦਿਆਂ ਨੂੰ ਵੀ ਜਿਹੜਾ ਹੈ ਬਿਮਾਰੀ ਦੇ ਰਹੇ ਨੇ।
ਸਰ ਮੱਛਰ ਦੀ ਫੈਕਟਰੀ ਹੈ ਇਹ, ਅਸੀਂ ਮੱਛਰ ਦੀ ਫੈਕਟਰੀ ਕਵਾਂਗੇ ਇਹਨੂੰ, ਡੇਂਗੂ ਦੀ ਫੈਕਟਰੀ, ਮੱਛਰ ਦੀ ਫੈਕਟਰੀ।
ਮੱਛਰ ਦੀ ਫੈਕਟਰੀ।
ਇਹ ਪੂਰੀ ਪਿਛਲੇ ਚਾਰ ਪੰਜ ਸਾਲਾਂ ਪੂਰੀ ਮਸ਼ਹੂਰ ਹੈ। ਤੁਸੀਂ ਆਸ-ਪਾਸ ਕਿਸੇ ਨੂੰ ਵੀ ਪੁੱਛ ਲਓ, ਹਰ ਕੋਈ ਇਹੀ ਕਹਿੰਦਾ ਕਿ ਇਹ ਮੱਛਰ ਦੀ ਫੈਕਟਰੀ।
ਤੋਂ ਵਾਰਡ ਨੰਬਰ ਉੱਨੀ ਤੋਂ ਕੌਂਸਲਰ ਨਿਧੀ ਗੁਪਤਾ ਜੀ ਸਾਡੇ ਨਾਲ ਨੇ, ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ ਤੁਸੀਂ?
सत श्री अकाल सर, बहुत बढ़िया जी।
ਵਧੀਆ ਹੋ ਮੈਮ। ਆਫਿਸ ਦੇ ਸਾਹਮਣੇ ਇੰਨੀ ਗੰਦਗੀ, ਕਾਰਨ ਕੀ ਹੈ?
अ, सर कारण आज से नहीं है गंदगी का, गंदगी का कारण बहुत लंबे अरसे से है, बल्कि उसमें बहुत ज़्यादा सुधार हुआ है।
ਪਰ ਮੈਮ ਸਰਕਾਰ ਤਾਂ ਹੁਣ ਤੁਹਾਡੀ ਹੈ, ਸਰਕਾਰਾਂ ਆਈਆਂ ਗਈਆਂ, ਹਾਲਾਤ ਇਹੀ ਨੇ, ਪਰ ਹਾਲਾਤ ਬਦਲਦੇ ਕਿਉਂ ਨਹੀਂ ਪਏ?
सर बिल्कुल, सरकारें बहुत आई गई, लेकिन बहुत लंबे अरसे के बाद जब एक तीसरा धड़ जो आया आम आदमी पार्टी के रूप में, और मैंने इलेक्शन किया इस कंटे इस एरिए से, और जो लोगों ने आशीर्वाद दिया, जो प्यार दिया, मेरी भी एक जिद थी, मैं आपको बताऊं कि मुझे अपने वार्ड से इलेक्शन लड़ना है। लेडी वार्ड किया सरकार ने, सरकार का धन्यवाद और एम एल ए साहब का धन्यवाद जिन्होंने मुझे इस एरिए की सेवा करने का मौका दिया, क्योंकि मेरी एक इच्छा थी कि जब आप काउंसलर बनते हो ना तो आपको अपने एरिए से बनना चाहिए, क्योंकि उसमें एक आपका पर्सनल इंटरेस्ट है कि वो साफ़ सुथरा हो, अच्छा हो, आपके जो वार्ड का, आपके जो रिहाइश एरिए की है, जो नुहार बदले वो सुंदर लगे। और अगर बात करें इस रोड की, मेरे ऑफिस के रोड की, तो ये सर आज का नहीं, मैं कहूँगी मेरे वार्ड में एक ये कलंक है।
जिसको दूर करना मेरा सबसे पहला मोटिव है कि इस रोड की जो है नुहार बदलनी चाहिए। और आपको बताऊंगी कि कितनी हिम्मत के साथ, अगर आप देखो कि एक कौंसलर की ये हिम्मत भी है कि उसने इसी, अदरवाइज़ मेरे पास ऑफिस और भी हैं, खोलने की जगह भी है और ली भी हुई थी मैंने, बट ऑफिस अगर यहाँ खोला है तो सर आपको एक आइडिया तो होगा कि हंड्रेड परसेंट की इस रोड की नुहार तो बदलेगी।
ਗੱਲ ਤਾਂ ਮੈਮ ਉਹੀ ਹੈ ਕਿ ਸਾਹਮਣੇ ਆਫਿਸ ਹੈ, ਆਫਿਸ ਦੇ ਸਾਹਮਣੇ ਇੰਨੀ ਗੰਦਗੀ, ਪਾਣੀ ਖੜਿਆ ਹੋਇਆ, ਤੁਸ- ਤੁਹਾਡਾ ਰੋਜ਼ ਦਾ ਆਣਾ ਜਾਣਾ ਵੀ ਉਸੇ ਰਸਤੇ ਤੋਂ ਹੈ। ਹੁਣ ਪਾਣੀ ਖੜਿਆ, ਡੇਂਗੂ ਮਲੇਰੀਆ ਵਰਗੇ ਮੱਛਰ ਨੇ ਜਿਹੜੇ ਉਹ ਪਨਪਣੇ ਸ਼ੁਰੂ ਹੋ ਗਏ ਨੇ। ਤੇ ਕਾਲਜ ਦੀ ਗੱਲ ਕਰੀਏ, ਕਾਲਜ ਵੀ ਸਾਹਮਣੇ ਹੈ, ਬੱਚਿਆਂ ਦਾ ਆਣਾ ਜਾਣਾ ਵੀ ਉਸੇ ਰਸਤੇ ਤੋਂ ਹੈ। ਪਾਣੀ ਦੀ ਸਮੱਸਿਆ ਦਾ ਹੱਲ ਕਿਉਂ ਨਹੀਂ ਹੋ ਰਿਹਾ?
सर, जो अभी की जो दिक्कत है, जो पिछले महीने, डेढ़ महीने, दो महीने से चल रही है, जिसकी आप बात कर रहे हो, वो समस्या इसलिए जो बड़ी हुई है मैं कहूँगी क्योंकि यहाँ पे बरसाती पाइपलाइन डल रही है। <clears throat> जो आपने देखा होगा इलेक्शनों के टाइम पे एम एल ए साहब ने उद्घाटन किया था, उसका काम हमने स्टार्ट करवाया। काम अगर इस बारिश के बाद शुरू करवाते तो इससे ज़्यादा कहीं बुरा हाल होता। बारिश से निजात पाने के लिए हमने काम शुरू करवाया। काम डिले इसलिए हो गया क्योंकि जब वर्धमान चौक से जब काम शुरू किया तो जे सी बी से बरसात बरसात स्टार्ट होने से पहले बरसात स्टार्ट होने से पहले ठेकेदार को हिदायत दी गई थी कि काम थोड़ा तेज़ी से करके इसे जल्दी बंद करना है ताकि बारिश का पानी, हाँ, बारिश का पानी, जब बारिश स्टार्ट होगी तो बारिश का पानी इस बरसाती पाइपलाइन से जा सके।
ਕਦੋਂ ਸ਼ੁਰੂ ਕਰਵਾਇਆ ਸੀ? ਬਰਸਾਤੀ ਸੀਜ਼ਨ ਤੋਂ ਪਹਿਲਾਂ ਜਾਂ ਬਰਸਾਤੀ ਬਰਸਾਤਾਂ ਤੋਂ ਪਹਿਲਾਂ? ਲੱਗਦਾ ਨਹੀਂ ਮੈਮ, ਇਸ ਤਰੀਕੇ ਜਿਹੜਾ ਮੌਨਸੂਨ ਦਾ ਸੀਜ਼ਨ ਹੈ ਉਸ ਦੌਰਾਨ ਅਸੀਂ ਕੰਮ ਕਰਾਣੇ ਆ, ਜਨਤਾ ਦੇ ਪੈਸੇ ਦੀ ਬਰਬਾਦੀ ਤਾਂ ਨਹੀਂ ਕਿਤੇ?
नहीं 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 सही सर, बिल्कुल टाइमली काम ख़त्म होता। आप ठेकेदार से भी इस बारे में बात कर सकते हो, कंसर्न मेरे पास डॉक्यूमेंट्स भी हैं। जब वर्धमान चौक से काम शुरू हुआ तो जे सी बी से जो है सीवर की पाइप टूट गई, उस पाइप को कवर करने के लिए जो होदी वगैरह बनानी पड़ी, उसमें हमारा काम बीस दिन डिले हो गया। अभी तक ये काम खत्म हो चुका होता और जो पानी की हालात इस टाइम इस बाहर रोड पर है वो ना होती, क्योंकि सर बहुत सोच समझ के काम शुरू करवाया था। मुझे भी पता है, Everest school, Sacred Heart school, Ryan school, D C M school, सारी ही रोड का रास्ता यहाँ से है। पेरेंट्स सुबह भी आते हैं, पेरेंट्स छुट्टी के टाइम भी आते हैं, गुरुद्वारे हैं, कॉलेज भी है, गुरुद्वारे साहब भी हैं, रामद्वार मंदिर भी है सर, सभी का मोस्टली फुटफॉल जो है इसी रोड पर रहता है।
ਰੋਜ਼
तो बहुत सोच समझ कर, जी सर बिल्कुल, मैं कह रही हूँ बहुत सोच समझ कर काम शुरू करवाया गया था, बट हाँ शायद किस्मत ने हमारा साथ नहीं दिया और काम इस वजह से डिले हो गया।
ਰੋਜ਼ ਬੀਬੀਆਂ ਡਿੱਗਦੀਆਂ ਵੀ ਨੇ, ਤਾਂ ਹੀ ਓਪੋਜੀਸ਼ਨ ਨੂੰ ਬੋਲਣ ਦਾ ਮੌਕਾ ਮਿਲੇਗਾ।
लेकिन सर अपोजिशन को बोलने का मौका तो तीन साल पहले आम आदमी पार्टी ने दे दिया था जब वेले बिठाए, क्योंकि उसके अलावा उनके पास कोई काम ही नहीं है। मुझे लगता है कि अपोजिशन हो कोई कभी भी हो, चाहे दिल्ली में हमारी सरकार अपोजिशन में है, अपोजिशन को और सरकार को मिल के विकास का काम करना चाहिए, बजाय कि एक दूसरे पे आ, मतलब ये सिर्फ कीचड़ उछालना, फालतू की बात करना। मुद्दे की बात करनी चाहिए और मुद्दे का सोल्यूशन कैसे हो। मेरे पास मेरे ऑफिस में बहुत सी कंप्लेंट्स के लिए, चाहे वो किसी भी अपोजिशन पार्टी का घर हो, किसी का ऑफिस हो, फ़ोन आता है और सबसे पहले उनका काम होता है। और मुझे बड़ा अच्छा लगता है उनका काम करने में भी, क्योंकि जनता ने मुझे प्रतिनिधि चुना है और मेरा फ़र्ज़ है सभी का काम करना। मैं सभी की काउंसलर हूँ, ऐसे ही हमारे एम एल ए साहब भी सभी के एम एल ए हैं और बिल्कुल टाइम टू टाइम हर चीज़ का वो भी जो है इलाके में प्रभाव देखते हैं कि किस चीज़ पर कहाँ पर क्या दिक्कत है और उस चीज़ का सोल्यूशन किया जा रहा है। अभी फ़िलहाल इसको टेम्परेरी जो इसका वो ट्रीटमेंट करने के लिए हर जगह से सक्शन करके पानी उठवाया जाता है। हर जगह पे फोगिंग हो रही है, क्योंकि आ, मैं भी एक डॉक्टर फैमिली से बिलोंग करती हूँ। डेंगू, मलेरिया, इन चीज़ों को हम पहले ही भली भांति, मतलब हमें पता होता है इस सीज़न में आना है, उस तरीके उसके लिए पूरी फोगिंग जो है टाइमली हो रही है।
ਮੈਮ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਪ੍ਰੋਜੈਕਟ ਤੁਸੀਂ ਸਟਾਰਟ ਕੀਤਾ ਹੈ ਪਾਈਪਲਾਈਨ ਦਾ, ਇੱਕ ਟ੍ਰੈਫਿਕ ਦੇ ਲਈ ਤਾਂ ਚਲੋ ਰੋਡ ਬਲੌਕ ਕੀਤੀ ਹੋਈ ਹੈ, ਪਰ ਦੂਜੇ ਪਾਸੇ ਜੇ ਗੱਲ ਕਰੀਏ ਉਹ ਉਸ ਰੋਡ 'ਤੇ ਵੀ ਸਫਾਈ ਹੈ ਨਹੀਂ, ਤੇ ਜਿਹੜੀ ਰੋਡ ਮੋਤੀ ਨਗਰ ਥਾਣੇ ਵੱਲ ਜਾ ਰਹੀ ਉਹ ਵੀ ਬਿਲਕੁਲ ਜਿਹੜਾ ਬੰਨ ਬਣਾ ਕੇ ਉਹਨੂੰ ਬਲੌਕ ਕਰ ਦਿੱਤਾ ਗਿਆ, ਕਿਉਂਕਿ ਪੰਜਾਹ ਪੰਜਾਹ ਹਜ਼ਾਰ ਰੁਪਏ ਗਜ ਪ੍ਰੋਪਰਟੀਜ਼ ਨੇ, ਲੋਕ ਪਰੇਸ਼ਾਨ ਨੇ, ਵੇਚਣ ਵੇਚਣ 'ਤੇ ਆ ਗਏ ਨੇ ਹੁਣ, ਜਾਂ ਤਾਂ ਕਿਰਾਏਦਾਰ ਰਹਿ ਰਹੇ ਨੇ, ਆਪ ਤਾਂ ਲੋਕ ਉੱਥੇ ਰਹਿ ਹੀ ਨਹੀਂ ਰਹੇ।
सर, दोनों साइड की बात यही है कि जो काम डिले हो गया और ऊपर से बारिश का मौसम हो गया और बारिश बहुत ज़्यादा हुई, तो इस वजह से दूसरी रोड पे फ़र्क पड़ा। अदरवाइज़ बिल्कुल आपकी बात ठीक है, एक तरफ का ट्रैफिक कंट्रोल किया जा सकता था। दिक्कत इसी वजह से आई। हमने कई बार पुलिस प्रशासन को ही बोला कि इसको जो है क्राउड को आगे से डाइवर्ट कर दिया जाए। कहीं ना कहीं कभी उन्होंने किया भी और कहीं वो इस चीज़ में फ़ेल हो गए।
ਮੈਮ, ਪਰੇਸ਼ਾਨੀ ਬਸ ਸਿੰਪਲ ਜੀ ਗੱਲ, ਬਿਲਕੁਲ ਪ੍ਰੋਜੈਕਟ ਬਖੂਬੀ ਚੱਲ ਰਿਹਾ, ਡਿਲੇ ਹੋ ਗਿਆ, ਉਹ ਮੰਨ ਲੈਂਦੇ ਹਾਂ ਗੱਲ, ਪਰ ਜਿਹੜਾ ਪਾਣੀ ਖੜਿਆ ਉਹਦਾ ਕਿਉਂ ਨਹੀਂ ਹੱਲ ਹੋ ਰਿਹਾ?
अब
ਪਾਣੀ ਤਾਂ ਅਸੀਂ ਸਾਫ਼ ਕਰਾ ਸਕਦੇ ਹਾਂ, ਐਮ ਸੀ ਐਲ ਦੇ ਕੋਲ ਪ੍ਰੋਪਰ ਮਸ਼ੀਨਰੀਜ਼ ਵੀ ਨੇ, ਪਾਣੀ ਦਾ ਹੱਲ ਤਾਂ ਹੋ ਸਕਦਾ ਹੈ ਨਾ, ਸੀਵਰ ਲਾਈਨ ਤਾਂ ਬਲੌਕ ਨਹੀਂ ਕੀਤੀ ਗਈ।
ਸਰ ਬਿਲ सीवर लाइन ब्लॉक नहीं की गई सर, और टेम्परेरी के लिए हर जगह से सक्शन करके पानी उठाया जा रहा है। मैं कंसर्न वीडियो फोटोज़ आपके साथ शेयर भी करूंगी उसकी। और चाहे आप बात कर रहे थे अभी मोती नगर थाने वाली रोड की, वहाँ से भी पानी सक्शन करवाया जाता है। उसका कल ही वाली फ़ोटो और परसों वाली फ़ोटो मैं दोनों आपके साथ शेयर करूँगी उसकी।
ਪਰ ਮੈਮ, ਕੱਲ ਪਰਸੋਂ ਦੀ ਗੱਲ ਕਰਦੇ ਹਾਂ ਮੈਮ, ਪਰ ਪਾਣੀ ਹੁਣ ਵੀ ਖੜਿਆ ਹੈ, ਗਾਰ ਇੱਕ ਦਿਨ ਦੀ ਨਹੀਂ ਲੱਗ ਰਹੀ ਮੈਨੂੰ।
सर, आप ये भी मानिए ना कि हालात बद से बदतर थे, बद से बदतर थे। उसको उसको प्रोजेक्ट को करने में, उसको टाइमली उसको सेट करने में भी थोड़ा सा टाइम लगता है। और जितने हमसे एफर्ट हो रहे हैं मैं पूरी तरह से निभा रही हूँ। आप कह रहे हो कि प्रॉपर्टीज़ के रेट डाउन हो रहे हैं, पचास पचास हज़ार रुपये गज जगह है, तो बिल्कुल हो रहे हैं सर, लेकिन जो प्रोजेक्ट जो प्रोजेक्ट हो रहा है, जिस let me complete, जिस तरीके से हम काम कर रहे हैं, आप दो महीने में, तीन महीने में, मैक्सिमम छः महीने में आप जो उसके हालात देखोगे तो प्रॉपर्टी के जो रेट बढ़ेंगे वो आप अपने दर्शकों को ज़रूर बता के जाना सर।
ਮੈਮ ਮੈਮ ਕਹਿਣ ਨੂੰ ਜ਼ਰੂਰ ਬਤਾਏਂਗੇ ਮੈਮ, ਪਰ ਕੀ ਲੱਗਦਾ ਇਹ ਜਿਹੜੀ ਪਾਈਪਲਾਈਨ ਵਿਛਾਈ ਜਾ ਰਹੀ ਹੈ ਰੇਨੀ ਰੇਨ ਵਾਟਰ ਨੂੰ ਡਰੇਨੇਜ ਕਰਨ ਦੇ ਲਈ, ਉਹਦੇ ਨਾਲ ਜਿਹੜਾ ਸੀਵਰ ਦੀ ਸਮੱਸਿਆ ਆ ਰਹੀ ਸੀ ਕਾਫੀ ਸਾਲਾਂ ਤੋਂ, ਓਵਰਫਲੋ ਹੋ ਰਿਹਾ ਸੀ, ਉਸ ਦਾ ਹੱਲ ਹੋ ਜਾਵੇਗਾ?
जी जी सर, बिल्कुल। मैं आपको बताती हूँ, जहाँ जहाँ हमने सुपर सक्शन लगवाई या टैंकर्स लगवाई ना, वहाँ पे हमने बहुत जगह पे देखा जो रोड जालियाँ होती है, मैं इंटीरियर अपने एरिया की बात कर रही हूँ, रोड जालियाँ हैं जहाँ बरसाती पानी का पानी निकासी होता है, वो सीवरेज से जुड़ा हुआ है। मुझे लगता है कि इससे पीछे टर्म जो पाँच सात दस साल निकले होंगे वो इसी वजह से सीवर से इतनी समस्या नहीं हुई, क्योंकि जब सीवर जाम हुए तो जो let me, मतलब मैं नाम नहीं लेना चाहूँगी, जो भी उस टाइम पर मौजूदा प्रत्याशी होंगे, उन्होंने क्या किया कि बरसाती पानी को सीवर से जोड़ दिया। सीवर का पानी जो है बरसाती उसको रास्ता मिल गया और वो वहाँ से जाना शुरू हो गया और वो टर्म्स उन लोगों की निकल गई, जो जो कंडीशंस अब हमें करनी पड़ रही है फेस। और उसको भी सर जगह जगह बंद करवाया जा रहा है, किसी सीवर के पानी को बरसाती पानी से कनेक्शन ख़त्म किए जा रहे हैं, तभी इसी वजह से थोड़ा सीवर का जो है दिक्कत ज़्यादा हो रही है, क्योंकि सारी रोड जालियों का जो कनेक्शन सीवर से हुआ था उसको ख़त्म कर दिया है। ये जो बरसात का पानी है सर, ये भी नेचुरली बात है कि अगर पानी डाइवर्ट होगा, बरसात का पानी बरसाती लाइन से जाएगा तो सीवर में कहीं ना कहीं तो इससे निजात मिलेगी।
ਤੇ ਹੁਣ ਪ੍ਰੋਜੈਕਟ ਕਦੋਂ ਤੱਕ ਖਤਮ ਹੋ ਜਾਵੇਗਾ? ਤੇ ਦੂਜੀ ਗੱਲ, ਜਿਹੜਾ ਪਾਣੀ ਖੜਿਆ ਹੈ, ਕਾਲਜ ਰੋਡ ਦੀ ਗੱਲ ਕਰ ਲਈਏ ਜਾਂ ਮੋ- ਮੋਤੀ ਨਗਰ ਥਾਣੇ ਵੱਲ ਜਾ ਰਹੀ ਹੈ ਸੜਕ, ਉੱਥੇ ਗਾਰ ਪਈ ਹੋਈ ਹੈ ਜਾਂ ਉੱਥੇ ਡੰਪ ਜਿਹੜਾ ਬਣਿਆ ਹੋਇਆ, ਉੱਥੇ ਗੰਦਗੀ ਇੰਨੀ ਹੈ, ਕਦੋਂ ਤੱਕ ਇਸ ਚੀਜ਼ ਦਾ ਹੱਲ ਹੋ ਜਾਵੇਗਾ ਲੋਕਾਂ ਦੇ ਲਈ?
सर दस से बारह दिन जितना काम था एवरेज स्कूल तक वो कंप्लीट हो गया है। थोड़ा काम हम लोगों ने एक्सपेंड किया है ताकि जब काम हो ही रहा है तो थोड़ी और राहत मिली जाए। जो इंटरनल अंदर रोड कनेक्ट हो रही है सेक्रेड हार्ट स्कूल की तरफ और इधर से कॉलेज की तरफ, और अगर एवरेज स्कूल की तरफ बात करें तो रिखी डिपार्टमेंटल की तरफ और दूसरी तरफ अपना जो मोती नगर के लिए जा रही है, दोनों तरफ इंटरकनेक्ट कर रहे हैं ताकि जो सीवरेज की दिक्कत और भी जगह पर है वो इंटरकनेक्ट होकर बरसाती लाइन से दूर हो जाएगी। वो दस से बारह दिन मैक्सिमम। वैसे हमारा काम कंप्लीट हो गया जो है वो, और एक हफ्ता दस दिन उसमें फिर से लगेगा। अब बात कर रहे थे और कंसर्ड गलाडा जो सामने वाली रोड है और जो उनतालीस ए वाली रोड है, थाने वाली रोड, सर वो भी टाइमली सक्शन करवा रहे हैं। अगर अब भी पानी खड़ा है तो वो भी आपको आज ही मशीनें लगवा देते हैं, वो भी क्लियर करवा देते हैं। अब बात रही सर डंप की, मेरे वार्ड में कहीं पे भी डंप था नहीं जो इतना बढ़ गया। वो क्या है सर कि मैं आपके माध्यम से अपने दर्शकों को, अपने वार्ड वासियों को स्पेशली ये अपील ज़रूर करना चाहूँगी कि अकेला बंदा कभी कुछ नहीं कर सकता। सरकार के साथ जनता का सहयोग बहुत ज़रूरी है। सरकार ने मुझे भी टिकट दी, जनता का सहयोग चाहिए था, वोट डाली तभी आप जीतोगे, तभी आपको यहाँ सेवा करने का मौका मिलेगा। तो ऐसे ही अपने कामों के लिए भी मुझे जनता का साथ ज़रूर चाहिए। और वहाँ पर जिसकी आप बात कर रहे हो डंप की, वहाँ पर सर बहुत सी रेहड़ियाँ पलटती हुई हमने पकड़ी हैं, उन्हें डांटा भी। उसके बाद वो क्या होता है आपको भी पता है कि बस इसके बाद नहीं करेंगे, इसके बाद नहीं करेंगे। अब वो दिन रात चौबीस घंटे तो वहाँ पर किसी को तैनात नहीं किया जा सकता, तो सर वहाँ पे वो हो रहा है जो गार्बेज कलेक्ट होता है घरों से, आलमोस्ट हमने रेहड़ियाँ वही पकड़ी हैं जो वहाँ पे जाके पलटी कर देती है, उनको बहुत बार रोका है। अब जो वहाँ आसपास के एरिया के लोग हैं उनसे भी मैंने काफ़ी बार रिक्वेस्ट किया है कि आप जब भी देखो हमें इतला करो। काफ़ी बार मैंने सैनिटरी इंस्पेक्टर को बुला के चलान भी कटवाया है, क्योंकि जब तक जेब से पैसा नहीं जाता मुझे लगता है तब तक लोग मानते नहीं हैं। कोविड में भी आपने देखा कि जब तक सरकार ने चलान नहीं काटे प्रशासन ने, तब तक लोगों ने मास्क नहीं लगाया। तो इसलिए मुझे लगा कि शायद जेब ढीली होगी तो तब मान जाएंगे। कंसर्न जितना भी एरिया रेडियो वाला है, फूड बर्गर्स की रेडियाँ हैं, फ्रूट की रेडियाँ हैं, गन्ने के जूस की रेडियाँ हैं, नारियल नारियल पानी की, आप वहाँ पे कैमरे के जरिए दिखाना, बहुत सा ढेर वही लगा रहता है। उसमें हमारा कोई रोल नहीं है सर। बहुत समझाने की कोशिश कर रहे हैं, बहुत चीज़ें सुधारने की कोशिश कर रहे हैं और उसमें भी पॉजिटिव नेगेटिव आपके ज़रिए ये भी कहना चाहूँगी कि उस कंडीशन को भी हमारी समझने की ज़रूरत है, लोगों को भी और कंसर्न जितने भी मैंने नाम लिए डिपार्टमेंट रेडी वालों के उनको भी। जब हम लोग सर इस चीज़ की सख्ती करते हैं कि गन्ने की जूस की रेडी फिर लगेगी नहीं, हमें एट एट the end एक स्टेप तो लेना है, तो सर वो भी आ, मतलब वो भी फिर वो गरीब मार हो रही है, वो वो भी आप लोगों को बुला के फिर दिखाया जाता है, सब कुछ किया जाता है, तो फिर वहाँ कहीं ना कहीं फिर हमें वहाँ ढील देनी पड़ती है कि भाई लगा ले, अपनी रोजी रोटी तो करनी है देखो सभी ने, लेकिन हाँ एक मतलब जो सफाई है ना वो ज़रूर रखनी चाहिए। एक कौंसलर का भी सबसे पहला काम सफाई का ही है, जिस पे पूरा काम चल रहा है सर। सेक्रेड हार्ट स्कूल वाली रोड सफाई करवाने की पूरी हिदायत में है, जो बहुत बुरा हाल पिछले काफ़ी टाइम से है कि उसे भी सफाई करना है। और आगे सर ये जो डंप वाली समस्या है, एक आपने देखा होगा कंपैक्टर बंद है, मुझे लगता है कि इधर उधर से जो हमें काफ़ी बार कंप्लेंट्स भी आई हैं, वीडियो भी आई हैं काफ़ी घरों से जिनके बाहर कैमरे लगे हैं कि सामने से आसपास के एरियो से बहुत से लोग कूड़ा डालकर जो मतलब जाते हैं, तो वो आगे आगे कंपैक्टर स्टार्ट हो रहा है। मैंने आदित्य जी को भी कॉल की थी इस रिगार्डिंग कि उससे इम्पैक्ट क्या पड़ रहा है कि रेजिडेंशियल एरियो में लोग कूड़ा पलट के जा रहे हैं, अब चौबीस घंटे कोई वहाँ ड्यूटी नहीं दे सकता। तो वो भी वर्धमान की बैक साइड जो है वहाँ भी मशीनें ठीक हो रही हैं और जो अपना शेरपुर सौ फुटी रोड पे जो कंपैक्टर बंद हुआ है वो भी ओपन हो रहा है, तो उससे भी शायद लोगों को समस्या का हल हो जाए।
ਸੋ ਇਹ ਸੀਗੇ ਵਾਰਡ ਨੰਬਰ ਉੱਨੀ ਤੋਂ ਕੌਂਸਲਰ ਨਿਧੀ ਗੁਪਤਾ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਜੋ ਵੀ ਲੋਕਾਂ ਦੀ ਸਮੱਸਿਆ ਸੀ ਉਹਨਾਂ ਦੇ ਬਾਰੇ ਜਿਹੜਾ ਗੱਲਬਾਤ ਕੀਤੀ, ਬਖੂਬੀ ਜਿਹੜਾ ਇਹਨਾਂ ਵੱਲੋਂ ਉਹਨਾਂ ਗੱਲਾਂ ਦਾ ਜਵਾਬ ਦਿੱਤਾ ਗਿਆ। ਤੇ ਨਾਲ ਹੀ ਜਿਹੜਾ ਟੈਂਡਰ ਡਿਲੇ ਹੁੰਦਾ ਹੈ ਉਸ ਕਾਰਨ ਲੋਕਾਂ ਦੀ ਜਿਹੜੀ ਪਰੇਸ਼ਾਨੀ ਸਾਹਮਣੇ ਆ ਰਹੀ ਹੈ, ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਜੋ ਵੀ ਲੋਕਾਂ ਦੀ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਹੋ ਜਾਵੇਗਾ। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ।